ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Vibe With Public ਤੇ ਸਵਾਗਤ ਹੈ ਜੀ। ਅ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਨਾਲ ਭਾਈ ਸਾਹਿਬ ਭਾਈ ਮਨਰੂਪ ਸਿੰਘ ਜੀ ਮੌਜੂਦ ਨੇ ਤੇ ਅੱਜ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅੱਜ ਅਸੀਂ ਮਿਲੇ ਆ ਤੇ ਅਸੀਂ ਗੁਰਮਤਿ ਵਿਚਾਰ ਕਰਨਾ ਚਾਹੁੰਦੇ ਆ ਤੁਹਾਡੇ ਨਾਲ।
ਜੀ ਜੀ।
ਤੇ ਕੁਝ ਕੁ ਮੁੱਦੇ ਆ, ਜਿੱਦਾਂ ਕਿ ਤੁਸੀਂ ਦੱਸ ਰਹੇ ਜੇ ਕਿ ਅਸੀਂ ਅੰਮ੍ਰਿਤ ਸੰਚਾਰ ਸ਼ੁਰੂ ਕੀਤਾ ਵਾ, ਤੇ ਉਹਦੇ ਬਾਰੇ ਪਹਿਲਾਂ ਸਭ ਤੋਂ ਪਹਿਲਾਂ ਦੱਸਿਆ ਜਾਵੇ ਕਿ ਇਹ ਮੁਹਿੰਮ ਕਿਵੇਂ ਸ਼ੁਰੂ ਹੋਈ, ਕਿਵੇਂ ਤੁਹਾਡੇ ਦਿਲ ਵਿੱਚ ਵਿਚਾਰ ਆਇਆ ਕਿ ਤੁਹਾਨੂੰ ਸੰਗਤ ਨਾਲ ਜੁੜ ਕੇ ਤੇ ਇੱਦਾਂ ਦੇ ਜਿਹੜੇ ਆਪਣੇ ਨੌਜਵਾਨ ਉਹਨਾਂ ਨੂੰ ਆਪਣੇ ਨਾਲ ਸਿੱਖ ਅ, ਸਿੱਖੀ ਨਾਲ ਜੋੜਨਾ ਚਾਹੀਦਾ, ਕਿਵੇਂ ਤੁਹਾਡੇ ਦਿਲ ਵਿਚਾਰ ਆਇਆ?
ਜੀ ਜੀ। ਬਾਬਾ ਜੀ, ਇਹ ਵਿਚਾਰ ਨਹੀਂ, ਇਹ ਗੁਰੂ ਮਹਾਰਾਜ ਦਾ ਹੁਕਮ ਹੈ ਜੀ।
ਹਾਂਜੀ।
ਸਾਡੇ ਦੇ ਆਪਾਂ ਬਸ ਇਹੀ ਚਾਹੁੰਦੇ ਆ ਹਰ ਬੰਦਾ ਸਸ਼ਤਰ ਆਪਣਾ ਚੁੱਕੇ, ਕਿਉਂਕਿ ਸ਼ਸਤਰ ਕੇ ਹੀਨ ਹੈ ਰਾਜ।
ਹੂੰ।
ਠੀਕ ਹੈ ਜੀ। ਆਪਾਂ ਬਾਬਾ ਜੀ ਜਿਹੜਾ ਬੰਦਾ ਦੇ ਸਮਝ ਲਓ ਹੁਣ ਖੋਹ ਕਰਨ ਆਉਣ ਡਿਆ ਹੈ, ਲੁੱਟਣ ਖੋਹ ਕਰਨ ਆਉਣ ਡਿਆ, ਉਹਦੇ ਕੋਲ ਲੱਖਾਂ ਰੁਪਏ ਦੇ ਹਥਿਆਰ ਆ ਜੀ।
ਹਾਂਜੀ। ਹਾਂਜੀ। ਹੂੰ।
ਠੀਕ ਹੈ ਜੀ। ਜਿਹੜੇ ਬੰਦੇ ਨੇ ਆਪਣੇ ਹੱਕ ਸੱਚ ਲਈ, ਉਹਦੇ ਕੋਲ ਹਜ਼ਾਰ ਰੁਪਏ ਦਾ ਇੱਕ ਸ਼ਸਤਰ ਨਹੀਂ ਖਰੀਦਿਆ ਜਾਂਦਾ।
ਹੂੰ।
ਜੇ ਸ਼ਸਤਰ ਖਰੀਦਦੇ ਆ ਤੇ ਕਹਿੰਦੇ ਜੀ ਇਹ ਆ ਗੁੰਡੇ ਆ ਜੀ, ਇਹ ਖੋਹ ਕਰਦੇ ਆ ਜੀ। ਇਹ ਬਾਬਾ ਜੀ ਵੇਖੋ, ਸਭ ਤੋਂ ਵੱਡਾ ਦੇ ਮੁੱਦਾ ਸਾਡਾ ਇਹ ਆ, ਸਾਡੇ ਜਿਹੜੇ ਬੱਚਿਆਂ ਨੂੰ ਨਾ ਟੀਕੇ ਫੜਾਏ ਗਏ ਹੱਥਾਂ 'ਚ।
ਹੂੰ। ਹੂੰ।
ਠੀਕ ਹੈ ਜੀ। ਟੀਕੇ ਫੜਾਏ ਜਾਂਦੇ ਆ ਫੋਨਾਂ 'ਚ, ਅ, ਗਲਤ ਉਹ ਗੱਲ, ਲੋਕ ਨੱਚਣ ਟੱਪਣ ਡੇ ਆ, ਨੱਚ ਲਓ ਟੱਪ ਲਓ, ਬਸ ਇਹੀ ਕੁਛ ਹੀ ਕਰੀ ਜਾਂਦੇ ਆ ਜੀ।
ਬਿਲਕੁਲ।
ਬਾਬਾ ਜੀ, ਆਪਾਂ ਜਿੰਨਾ ਚਿਰ ਆਪਣੇ ਬੱਚਿਆਂ ਨੂੰ ਮੋੜ ਕੇ ਨਹੀਂ ਲਿਆਵਾਂਗੇ ਨਾ, ਠੀਕ ਹੈ ਜੀ। ਅੰਮ੍ਰਿਤ ਬਾਬਾ ਜੀ ਆਪਾਂ ਨਹੀਂ ਮੁਹਿੰਮ ਚਲਾਈ ਜਾਂ ਕੁਛ ਨਹੀਂ, ਇਹ ਵਾਹਿਗੁਰੂ ਦੇ ਬਚਨ ਆ ਜੀ।
ਬਿਲਕੁਲ।
ਵਾਹਿਗੁਰੂ ਨੇ ਸਾਨੂੰ ਆਖਿਆ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਬਾ ਜੀ ਵੇਖੋ, ਤੁਸੀਂ ਅੰਮ੍ਰਿਤ ਪਾਨ ਕਰੋਗੇ ਤੇ ਇਹ ਚੀਜ਼ਾਂ ਤੋਂ ਦੂਰ ਹੋਗੇ।
ਹੂੰ।
ਹੁਣ ਇੱਦਾਂ ਦੇ ਵੀ ਬਾਬਾ ਜੀ ਮੈਂ ਵੇਖੇ ਆ, ਅੰਮ੍ਰਿਤ ਪਾਨ ਕਰਕੇ ਵੀ ਗਲਤ ਕੰਮ ਕਰਨ ਡੇ ਜੀ ਸਾਡੇ ਹੀ ਲੋਕ।
ਹਾਂਜੀ ਹਾਂਜੀ। ਹਾਂਜੀ। ਹੂੰ।
ਠੀਕ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਡੇ ਆ ਜੀ।
ਹੂੰ।
ਕਿਉਂਕਿ ਬਾਬਾ ਜੀ ਹਰ ਬੰਦਾ ਆਖ ਦਿੰਦਾ, ਆਪਾਂ ਉਹ ਗੱਲ ਇੱਕ ਬੰਨੇ ਦੇ ਸਾਰੇ ਕਹਿ ਦਿੰਦੇ ਆ ਆਪਾਂ ਮੋਹ ਮਾਇਆ ਤੋਂ ਦੂਰ ਆ ਜੀ, ਇਹ ਚੀਜ਼ਾਂ ਤੋਂ ਦੂਰ ਆ, ਆਪਾਂ ਖੁਦ ਮੋਹ ਮਾਇਆ 'ਚ ਫਸੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕੋਈ ਸਿੱਖ ਕਿਸੇ ਅਬਗਮ ਵਿੱਚ ਵੀ ਜਾਂਦਾ ਨਾ ਬਾਬਾ ਜੀ, ਉੱਥੇ ਵੀ ਇਹ ਭੇਟਾ ਲੈਂਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉੱਥੇ ਕੋਈ ਪੰਜਾਹ ਹਜ਼ਾਰ ਦੀ ਭੇਟਾ ਲੈਣ ਡਿਆ, ਕੋਈ ਪਚਵੰਜਾ ਹਜ਼ਾਰ ਦੀ ਲੈਣ ਡਿਆ, ਕੋਈ ਸੱਠ ਹਜ਼ਾਰ ਦੀ ਲੈਣ ਡਿਆ ਬਾਬਾ ਜੀ।
ਨਹੀਂ ਬਾਬਾ ਜੀ, ਉਹ ਤੇ ਚਲੋ ਕਿਰਤ ਹੋ ਗਈ ਨਾ ਆਪਣੀ, ਉਹ ਤੋਂ ਬਿਨਾਂ ਵੀ ਨਾ ਗਤੀ ਹੈਗੀ।
ਜੀ ਬਾਬਾ ਜੀ, ਕਿਰਤ, ਮੇਰੀ ਗੱਲ ਸੁਣੋ, ਜੇ ਕਿਰਤ ਕਰਨ ਦੇ ਫਿਰ ਉਹ ਸੇਵਾ ਚਲਾਓ, ਸੇਵਾ 'ਚ ਵੇਖਦੀ ਕਿਉਂ ਨਹੀਂ ਹੈ ਜੀ? ਠੀਕ ਹੈ, ਸਾਨੂੰ ਸਿੱਖਾਂ ਨੂੰ ਸਿਰਫ ਲੰਗਰ ਲਾਉਣ ਨੂੰ ਤੇ ਕਿਹਾ ਗਿਆ ਹੈ।
ਇਹ ਗੱਲ ਤੇ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਬਸ ਉਹ ਗੱਲ ਲੰਗਰ ਲਾਉਣ ਨੂੰ ਹੀ ਆ, ਜਾਂ ਆਪਾਂ ਸੇਵਾ ਕਰੀਏ ਬਾਬਾ ਜੀ।
ਹਾਂਜੀ ਹਾਂਜੀ।
ਜਿੱਦਣ ਵੇਖੋ ਆਪਾਂ ਨਾ ਸਾਡੇ ਕੋਈ ਚੰਗੇ ਕਾਲਜ ਆ ਜੀ, ਠੀਕ ਹੈ, ਨਾ ਮੈਡੀਕਲ ਸਹੂਲਤਾਂ ਸਾਡੇ ਕੋਲ ਖਾਲਸੇ ਕੋਲ ਚੰਗੀ ਆ ਜੀ।
ਹੂੰ। ਹਾਂਜੀ ਹਾਂਜੀ।
ਤੇ ਜੇ ਸਾਡਾ ਕੋਈ ਸਿੱਖ ਬੰਦਾ ਮਰਨ ਵੀ ਡਿਆ ਨਾ ਬਾਬਾ ਜੀ, ਤੇ ਸਾਡੇ ਲੋਕ ਜਾਂਦੇ ਆ, ਠੀਕ ਹੈ ਜੀ, ਇੱਕ ਵੀਡੀਓ ਬਣਾ ਕੇ ਸ਼ੂਟ ਕਰਕੇ ਆ ਜਾਂਦੇ ਆ।
ਹੂੰ।
ਤੇ ਆਹ ਪਿੱਛੇ ਜੇ ਇੱਕ ਆਪਣਾ ਫੌਜੀ ਵੀਰ ਆ, ਠੀਕ ਹੈ ਜੀ, ਉਹਨੂੰ ਸਤਾਈ ਕਰੋੜ ਰੁਪਏ ਦਾ ਬੱਚੇ ਲਈ ਟੀਕਾ ਚਾਹੀਦਾ, ਠੀਕ ਹੈ ਜੀ।
ਹਾਂਜੀ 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 ਹਾਂ,
ਉਹ ਕਿੰਨਾ ਚਿਰ ਹੋ ਗਿਆ ਬਾਬਾ ਜੀ, ਸਰਕਾਰ ਚਾਹਵੇ ਤੇ ਕੀ ਨਹੀਂ ਕਰ ਸਕਦੀ ਜੀ, ਠੀਕ ਹੈ ਜੀ।
ਬਿਲਕੁਲ ਕਰ ਸਕਦੀ ਹੈ, ਬਿਲਕੁਲ ਕਰ ਸਕਦੀ, ਸਾਰਾ ਕੁਝ ਹੋ ਸਕਦਾ।
ਉਹਨਾਂ ਨੂੰ ਇੱਕ ਹਿਸਾਬ ਦੀ ਚਲੋ ਇਹ
ਪਰ ਕਈ ਲੋਕ ਉਹਨਾਂ ਦੇ ਕਮੈਂਟ ਕਰਦੇ, ਟਿੱਪਣੀ ਕਰਦੇ ਵੀ ਉਹ ਝੂਠ ਬੋਲਦੇ ਆ, ਵੀ ਇਦਾਂ ਦਾ ਕੁਝ ਨਹੀਂ ਹੈਗਾ, ਵੀ ਉਹ ਜਾਣ ਕੇ ਬਸ ਫੰਡ ਇਕੱਠਾ ਕਰਨ ਨੂੰ ਇਹ ਕੰਮ ਕਰਨ ਦੇ।
ਜੀ ਬਾਬਾ ਜੀ, ਚਲੋ ਫੰਡ ਇਕੱਠਾ ਕਰਨ ਦੇ ਆ, ਝੂਠ ਬੋਲਦੇ, ਉਹ ਪਰਮਾਤਮਾ ਦੇ ਵੇਖਣ ਡਿਆ ਨਾ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਹੂੰ।
ਉਹ ਆਪਣੇ ਬੱਚੇ ਲਈ ਕੋਈ ਵੀ ਨਹੀਂ ਝੂਠ ਬੋਲਦਾ ਜੇ, ਠੀਕ ਹੈ ਜੀ।
ਇਹ ਤਾਂ ਗੱਲ ਹੈਗੀ, ਹਾਂ।
ਵੇਖੋ, ਕੋਈ ਵੀ ਏਡਾ ਮੂਰਖ ਤੇ ਹੋਊਗਾ ਨਹੀਂ ਜੀ ਜਿਹੜਾ ਆਖੂਗਾ ਮੈਨੂੰ ਸਤਾਈ ਕਰੋੜ ਰੁਪਈਆ ਚਾਹੀਦਾ, ਮੇਰੇ ਕੋਲ ਦੋ ਕਰੋੜ ਤਿੰਨ ਕਰੋੜ ਇਕੱਠਾ ਹੋ ਗਿਆ ਜੀ ਇੰਨਾ। ਹੁਣ ਸਰਕਾਰਾਂ ਨੂੰ ਇਹ ਚਾਹੀਦਾ ਬਾਬਾ ਜੀ, ਉਹਦੇ ਫਿਰ ਮੈਡੀਕਲ ਕਰਾ ਲੈਣ ਉਹ ਬੱਚੇ ਦਾ, ਮੈਡੀਕਲ ਕਰਾ ਲੈਣ ਸਾਰਾ ਕੁਛ, ਉਹਦੀ ਜਦੋਂ ਰਿਪੋਰਟਾਂ ਆਉਂਦੀਆਂ ਉਹਨਾਂ ਨੂੰ ਪਤਾ ਲੱਗਦਾ, ਫਿਰ ਉਹਦੀ ਆਪੇ ਕਰਾਉਣ ਗ੍ਰਾਂਟ ਮੰਗਾਉਣ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ ਸਹੀ।
ਬਾਕੀ ਕੰਮਾਂ 'ਚ ਵੀ ਗ੍ਰਾਂਟ ਲੱਗਦੀ ਆ, ਸੜਕ ਦੇ ਉੱਤੇ ਦੂਜੇ ਤੀਜੇ 'ਚ ਸਾਰੇ ਕੰਮਾਂ 'ਚ ਮਿਲਦੀ ਆ ਇਹਨਾਂ ਨੂੰ, ਉਹਦੇ ਲਈ ਕਿਉਂ ਨਹੀਂ ਮਿਲਦੀ ਬੱਚੇ ਲਈ?
ਹਾਂਜੀ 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 ਹਾਂਜੀ। ਹੂੰ, ਇਹ ਗੱਲ ਤਾਂ ਹੈਗੀ।
ਬਾਬਾ ਜੀ ਗੱਲ ਤੇ ਇਹੀ ਆ ਬਾਬਾ ਜੀ, ਇਹ ਅਸਲ ਵਿੱਚ ਟੋਪਿਕ ਚੁੱਕੇ ਨਹੀਂ ਜਾਂਦੇ ਬਾਬਾ ਜੀ, ਮੁੱਦੇ ਨਹੀਂ ਚੁੱਕੇ ਜਾਂਦੇ।
ਹੂੰ
ਅਸਲ ਵਿੱਚ ਸਾਡੇ ਜਿਹੜੇ ਲੋਕ ਆ ਨਾ ਬਾਬਾ ਜੀ, ਬੜੇ ਤਗੜੇ ਮੂਰਖ ਆ, ਜਿਹਨੂੰ ਕਹਿ ਸਕਦੇ ਆਪਾਂ ਮੂਰਖ ਆ।
ਹੂੰ ਹੂੰ ਹੂੰ।
ਮੂਰਖ ਇੱਦਾਂ ਬਾਬਾ ਜੀ, ਵੇਖੋ ਹੁਣ ਸਾਡੇ ਸਰੋਵਰ 'ਚ, ਦਰਬਾਰ ਸਾਹਿਬ ਬਾਰੇ ਸਰੋਵਰ 'ਚ ਇੱਕ ਮੁਸਲਮਾਨ ਆ ਕੇ ਥੁੱਕ ਕੇ ਜਾਣ ਡਿਆ ਜੀ, ਠੀਕ ਹੈ ਜੀ, ਥੁੱਕ ਕੇ ਗਿਆ, ਉਹਨੂੰ ਆਪਾਂ ਕੀ ਕਰ ਲਿਆ ਜੀ?
ਹਾਂਜੀ ਹਾਂਜੀ ਹਾਂਜੀ। ਇਹ ਇਹ ਕਿਵੇਂ ਉਹਦੇ ਵਿੱਚ ਦਿਲ 'ਚ ਵਿਚਾਰ ਆਇਆ ਕਿ ਉਹਨੇ ਇਹੋ ਜਿਹਾ ਕੰਮ ਕਰਤਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਾ ਇਦਾਂ?
ਬਾਬਾ ਜੀ? ਇਹ ਕਰਦੇ ਆ ਬੇਅਦਬੀ ਆ ਜੀ, ਠੀਕ ਹੈ ਜੀ, ਹਾਂਜੀ, ਜਾਣ ਕੇ ਕੀਤਾ ਜੀ।
ਅੱਛਾ, ਜਾਣ ਕੇ ਕੀਤਾ ਉਹਨੇ ਜੀ। ਅੱਛਾ।
ਤੇ ਇਹ ਆਖ ਦਿੰਦੇ ਆ ਜੀ ਮਾਫੀ ਮੰਗਵਾ ਲਓ, ਇਹ ਕਰ ਲਓ। ਆਪਾਂ ਮਾਫੀ ਕਿਉਂ ਮੰਗਵਾਈਏ?
ਹੂੰ
ਉਹਦਾ ਆਪਾਂ ਗਾਟਾ ਲਾਵਾਂਗੇ ਬਾਬਾ ਜੀ? ਉਹ ਗੱਲ, ਮਹਾਰਾਜ ਨੇ ਸਾਨੂੰ ਸ਼ਸਤਰ ਕਿਹੜੀ ਗੱਲੋਂ ਦਿੱਤੇ ਆ?
ਹੂੰ ਹੂੰ।
ਜਿਹੜਾ ਸਾਡੇ ਬੇਅਦਬੀ ਕਰਨ ਆ ਗਿਆ ਉਹਨੂੰ ਤੇ ਆਪਾਂ ਉਹ ਗੱਲ ਬਾਬਾ ਜੀ, ਜੇ ਪੁਲਿਸ ਨੇ ਉਹਦੇ ਤੇ ਕਰ ਲਈ ਕਾਰਵਾਈ ਠੀਕ ਆ, ਨਹੀਂ ਤੇ ਉਹਦੇ ਤੇ ਕਾਰਵਾਈ ਆਪਾਂ ਕਰਾਂਗੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ। ਬਾਜੀ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਇੰਟਰਨੈਟ ਦੇ ਉੱਪਰ ਕਈ ਤਰ੍ਹਾਂ ਦੀਆਂ ਗਲਤ ਵੀਡੀਓ ਵੀ ਚੱਲਦੀਆਂ ਨੇ ਤੇ ਹਰੇਕ ਬੱਚਾ ਅੱਜ ਦੇ ਅੱਜ ਕੱਲ੍ਹ ਉਹਦੇ ਹੱਥ 'ਚ ਫੋਨ ਆ ਤੇ ਉਹਨਾਂ 'ਤੇ ਗਲਤ ਪ੍ਰਭਾਵ ਪੈਣ ਡਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਜੀ ਜੀ ਬਾਬਾ ਜੀ, ਸੱਤ ਵਚਨ ਆ, ਪੈਂਦਾ ਪ੍ਰਭਾਵ ਗਲਤ। ਹੁਣ ਵੇਖੋ ਬਾਬਾ ਜੀ, ਇੱਕ ਨੌ ਸਾਲ ਦੀ ਬੱਚੀ ਪ੍ਰੈਗਨੈਂਟ ਹੋਈ ਆ, ਬੱਚੇ ਨੂੰ ਜਨਮ ਦਿੱਤਾ, ਠੀਕ ਹੈ ਜੀ।
ਹੂੰ।
ਤੇ ਜਦੋਂ ਪਤਾ ਲੱਗਾ ਉਹਦੇ ਗਿਆਰਾਂ ਸਾਲ ਦੇ ਭਰਾ ਨੇ ਹੀ ਕੀਤਾ ਸੀ, ਠੀਕ ਹੈ ਜੀ।
ਅੱਛਾ।
ਉਹ ਬਾਬਾ ਜੀ ਵੇਖੋ, ਹੁਣ ਜੋ ਆਪਾਂ ਫੋਨਾਂ ਦੇ ਵਿੱਚ ਵੇਖਦੇ ਹਾਂ ਉਹੀ ਚੀਜ਼ ਆਪਾਂ ਪ੍ਰੈਕਟੀਕਲ ਕਰਦੇ ਹਾਂ ਜੀ, ਉਹੀ ਚੀਜ਼ ਕਰਦੇ ਹਾਂ ਨਾ ਜੀ।
ਹੂੰ ਹੂੰ।
ਅਸਲ ਵਿੱਚ ਬਾਬਾ ਜੀ ਹੁਣ ਆਪਾਂ ਸਵੇਰੇ ਚਾਲੂ ਹੋ ਜਾਈਦਾ ਤੇ ਕੋਈ ਨਾ ਕੋਈ ਆ ਵੀਡੀਓ, ਕੋਈ ਨੱਚਣ ਡਿਆ, ਕੋਈ ਟੱਪਣ ਡਿਆ, ਕੁਛ ਗੰਦ ਗੰਦ ਵਿਖਾ ਵਿਖਾ ਕੇ ਬਾਬਾ ਜੀ ਵਿਊ ਲੈਣ ਡੇ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਜਿਹੜਾ ਕੋਈ ਸੱਚ ਬੋਲਦਾ ਹੈ, ਹੱਕ ਸੱਚ ਲਈ ਬੋਲਦਾ, ਉਹਨੂੰ ਕੋਈ ਵਿਊ ਨਹੀਂ ਹੁੰਦੇ ਜੇ, ਠੀਕ ਹੈ ਜੀ ਬਾਬਾ ਜੀ।
ਹਾਂਜੀ। ਹੂੰ।
ਅਸਲ ਵਿੱਚ ਬਾਬਾ ਜੀ ਕੁੜੀਆਂ ਨੇ ਇਹੀ ਚੀਜ਼ ਉਹ ਗੱਲ ਉਹਦੇ ਘਰ ਦੇ ਵੀ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਸਾਡੀ ਕੁੜੀ ਪੈਸਾ ਲਿਆਉਣ ਡਈ ਆ।
ਹੂੰ
ਬਾਬਾ ਜੀ, ਇਹ ਪੈਸਾ ਕਿਹੜੇ ਕੰਮ ਦਾ ਜੀ ਜਿਹੜਾ ਆਪਾਂ ਉਹ
ਹੂੰ ਕੁੜੀਆਂ ਨੱਚ ਨੱਚ ਕੇ ਤੇ ਬਾਅਦ ਚ ਪ੍ਰਮੋਸ਼ਨਾਂ ਕਰਨ ਡੈ ਪੈਂਦੇ ਇੰਟਰਨੈਟ ਤੇ।
ਪ੍ਰਮੋਸ਼ਨ ਕਰਦੀ ਆ। ਬਿਲਕੁਲ ਜੀ ਬਾਬਾ ਜੀ, ਫਿਰ ਇਹਨਾਂ ਨੂੰ ਉ- ਉਲਟਾ ਸਿਕਿਉਰਿਟੀ ਵੀ ਦਿੱਤੀ ਜਾਂਦੀ ਬਾਬਾ ਜੀ, ਸਿਕਿਉਰਿਟੀ ਵੀ ਦਿੰਦੇ ਆ ਜੀ।
ਉਹ ਹਾਂਜੀ ਹਾਂਜੀ ਹੂੰ
ਤੇ ਇਹਨਾਂ ਨੂੰ ਸਿਕਿਉਰਿਟੀ ਕਿਹੜੇ ਕੰਮ ਦੀ ਬਣਦੀ, ਮੈਨੂੰ ਇਹ ਦੱਸੋ?
ਬਿਲਕੁਲ।
ਨੱਚਣ ਟੱਪਣ ਲਈ, ਗਲਤ ਕੰਮ ਕਰਨ ਲਈ ਸਿਕਿਉਰਿਟੀ ਆ ਦੋ ਇਹਨਾਂ ਨੂੰ।
ਹੂੰ
ਹੁਣ ਜਦੋਂ ਇਹ ਅੰਮ੍ਰਿਤਪਾਲ ਵਾਲਾ ਮੁੱਦਾ ਉੱਠਿਆ ਸੀ, ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਨੇ ਉਹ ਕੁੜੀ ਨੂੰ ਮਾਰਿਆ।
ਹਾਂਜੀ ਹਾਂਜੀ ਅੰਮ੍ਰਿਤਪਾਲ ਮਹਿਰੋਂ।
ਚਲੋ ਆਪਾਂ ਕਿਸੇ ਦੇ ਹੱਕ ਲਈ ਨਹੀਂ ਬੋਲਦੇ ਜਾਂ ਕੁਛ, ਆਪਾਂ ਉਹਨੂੰ ਨਿੰਦ ਵੀ ਨਹੀਂ ਸਕਦੇ, ਉਹਨੂੰ ਆਪਾਂ ਸੱਤ ਵੀ ਨਹੀਂ ਕਹਿੰਦੇ, ਬਹੁਤ ਉਹਨੇ ਵਧੀਆ ਕੰਮ ਕੀਤਾ ਜੀ ਬਹਾਦਰੀ ਦਾ, ਇਹ ਵੀ ਨਹੀਂ ਕਹਿੰਦੇ।
ਹੂੰ ਹੂੰ
ਬਾਬਾ ਜੀ, ਜਿਹੜਾ ਇੱਕ ਸਿੱਖ ਹੁੰਦਾ ਨਾ, ਸਿੱਖ ਕਦੀ ਵੀ ਨਿਹੱਥੇ ਤੇ ਵਾਰ ਨਹੀਂ ਕਰਦਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹੂੰ
ਉਹ ਕੁੜੀ ਦੇ ਜਿਹੜਾ ਵਾਰ ਕੀਤਾ ਗਿਆ, ਉਹ ਆਪਾਂ ਗਲਤ ਮੰਨਦੇ ਹਾਂ ਜੀ, ਠੀਕ ਹੈ ਜੀ।
ਹੂੰ
ਬਾਕੀ ਇਹ ਆ, ਅੰਮ੍ਰਿਤਪਾਲ ਮਹਿਰੋਂ ਦੀ ਆਪਾਂ ਬੜੀ ਅੱਜ ਵੀ ਇੱਜ਼ਤ ਕਰਦੇ ਆ, ਉਹਨੇ ਜਿਹੜੇ ਜਿਹੜੇ ਮੁੱਦੇ ਚੁੱਕੇ ਸੀ ਬੜੇ ਵਧੀਆ ਸੀ ਬਾਬਾ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਅਸੀਂ ਦੇਖਦੇ ਹਾਂ ਕਿ ਜਿਹੜੇ ਬੁੱਤ ਲੱਗੇ ਹੁੰਦੇ ਸੀ ਦਰਬਾਰ ਸਾਹਿਬ ਦੇ ਨੇੜੇ ਭੰਗੜੇ ਵਾਲੇ, ਤੇ ਉਹ ਉਸ ਉਸ- ਉਹਦੀ ਥਾਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤੇ ਹਰੀ ਸਿੰਘ ਨਲਵਾ ਜੀ ਦਾ ਜਿਹੜਾ ਬੁੱਤ ਹੈ ਉਹ ਲਗਾਇਆ ਗਿਆ, ਤੇ ਇਹ ਆਪਣੇ ਲਈ ਬੜੀ ਮਾਣ ਦੀ ਗੱਲ ਹੈ ਮੈਨੂੰ ਲੱਗਦਾ।
ਹਾਂਜੀ। ਹੂੰ ਜੀ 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 ਜੀ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਇਹ ਮਾਣ ਦੀ ਵੀ ਗੱਲ ਆ, ਇਹ ਸਾਡੀ ਬਹਾਦਰੀ ਦੀ ਵੀ ਗੱਲ ਆ। ਹੁਣ ਉਦੋਂ ਦਾ ਕੋਈ ਸਿੱਖ ਬੰਦਾ ਸਾਡੇ ਲਈ ਬੋਲਦਾ ਨਹੀਂ ਹੁੰਦਾ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਇਹ ਡਰਦੇ ਹੁੰਦੇ ਸੀ ਸਾਨੂੰ ਜੇਲ੍ਹਾਂ 'ਚ ਪਾ ਦੇਣਾ। ਹੁਣ ਤਿੰਨ ਸਾਲ ਹੋ ਗਏ ਆ, ਹਰ ਬੰਦਾ ਸਿੱਖ ਜਿਹੜਾ ਹੈ ਆਪਣੇ ਹੱਕਾਂ ਸੱਚਾਂ ਲਈ ਬੋਲਣ ਡਿਆ ਜੀ, ਠੀਕ ਹੈ ਜੀ।
ਹਾਂਜੀ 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 ਇਹ ਫਰਕ ਆਇਆ।
ਇਹ ਤਿੰਨ ਹਾਂ ਤਿੰਨ ਚਾਰ ਸਾਲ ਹੀ ਹੋਏ ਆ, ਇਹ ਫਰਕ ਆਇਆ ਜੀ।
ਇਹ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਪ੍ਰਚਾਰ ਕੀਤਾ ਨਾ, ਮੈਨੂੰ ਲੱਗਦਾ ਉਦੋਂ ਦਾ ਫਰਕ ਪਿਆ।
ਜੀ ਜੀ ਬਾਬਾ ਜੀ, ਹੁਣ ਵੇਖੋ ਹੋਇਆ ਤੇ ਉਹਨਾਂ ਨਾਲ ਵੀ ਧੱਕਾ ਹੀ ਆ ਜੀ, ਠੀਕ ਹੈ ਜੀ।
ਹੂੰ, ਅਜੇ ਵੀ ਜੇਲ੍ਹਾਂ 'ਚ ਹੈ।
ਹੁਣ ਵੇਖੋ ਸਾਡੇ ਬੰਦੀ ਸਿੰਘ ਆ ਬਾਬਾ ਜੀ, ਕਿੰਨੇ ਕਿੰਨੇ ਸਾਲ ਹੋ ਗਏ, ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਆ ਬਾਬਾ ਜੀ, ਠੀਕ ਹੈ ਜੀ।
ਹੂੰ ਹੂੰ
ਉਹਨਾਂ ਦੇ ਘਰ ਪਰਿਵਾਰ ਨਹੀਂ ਆ ਜੀ। ਜੇ ਆਪ ਸਾਡੇ ਕੋਈ ਵੀਰ ਭਰਾ ਬਾਹਰ ਚੱਲ ਜਾਂਦਾ, ਬਾਹਰਲੇ ਦੇਸ਼ 'ਚ ਪੈਸਾ ਕਮਾਉਣ ਜਾਂਦਾ, ਦੋ ਤਿੰਨ ਸਾਲਾਂ ਬਾਅਦ ਆਪਣੇ ਘਰਦਿਆਂ ਨਾਲ ਮੇਲ ਵਰਤਨ ਕਰਨ ਆਉਂਦਾ ਹੀ ਆਉਂਦਾ ਹੈ, ਠੀਕ ਹੈ ਜੀ।
ਹੂੰ ਬਿਲਕੁਲ। ਹੂੰ
ਉਹਨਾਂ ਦੀ ਬਾਬਾ ਜੀ ਜਵਾਨੀ ਵੀ ਅੰਦਰ ਗਈ, ਬੁਢਾਪਾ ਵੀ ਅੰਦਰ ਗਿਆ, ਠੀਕ ਹੈ ਜੀ।
ਹਾਂਜੀ।
ਉਹਨਾਂ ਨੂੰ ਅੱਜ ਤੱਕ ਨਾ ਕਦੀ ਉਹ ਗੱਲ ਪਰੋਲ ਮਿਲੀ ਨਾ ਕੁਛ। ਹੁਣ
ਕੀ ਕਾਰਨ ਆ ਜਿਹੜੇ ਕਈ ਹੈਗੇ ਬਾਬੇ, ਜਿੱਦਾਂ ਰਾਮ ਰਹੀਮ ਦੀ ਆਪਾਂ ਗੱਲ ਕਰ ਲਈਏ, ਉਹਨਾਂ ਨੂੰ ਤੇ ਝੱਟ ਪਰੋਲ ਮਿਲਦੀ, ਉਹ ਤੇ ਦੋ ਦੋ ਮਹੀਨਿਆਂ ਬਾਅਦ ਆਉਂਦੇ।
ਜੀ ਬਾਬਾ ਜੀ, ਉਹਨਾਂ ਨੂੰ ਉਹੀ ਗੱਲ ਛੇ ਵਾਰ ਆ ਗਿਆ ਸਾਲ 'ਚ, ਛੇ ਵਾਰ ਆ ਗਿਆ ਉਹਨਾਂ ਨੂੰ ਬਾਬਾ ਜੀ।
ਹਾਂਜੀ।
ਗੱਲ ਤੇ ਉਹੀ ਆ, ਉਹਨਾਂ ਦੇ ਡੇਰਿਆਂ ਵਿੱਚ ਇਹ ਜਾ ਕੇ ਮੱਥਾ ਵੀ ਟੇਕਦੇ ਆ ਸਾਰਾ ਕੁਛ। ਹੁਣ ਉਹਨੇ ਜੇ ਆਪਣੇ ਹੱਕ ਸੱਚ ਲਈ ਆਵਾਜ਼ ਚੁੱਕੀ ਆ, ਉਹਨੂੰ ਪਤਾ ਨਹੀਂ ਐਨ ਐਸ ਲਾ ਦੋ, ਆਤੰਕਵਾਦੀ ਆ, ਗੈਂਗਸਟਰ ਆ ਜੀ, ਖਾਲਿਸਤਾਨੀ।
ਹੂੰ ਹਾਂਜੀ।
ਆਪਾਂ ਬਾਬਾ ਜੀ ਖਾਲਿਸਤਾਨੀ ਮੈਨੂੰ ਦੱਸੋ ਬਣਾਇਆ ਕਿਹਨੇ ਸਾਨੂੰ ਖਾਲਿਸਤਾਨੀ?
ਹੂੰ ਹੂੰ
ਇਹਨਾਂ ਨੇ ਬਣਾਇਆ। ਵੇਖੋ ਜੇ ਆਪਾਂ ਬਾਰਡਰਾਂ ਤੇ ਲੜਦੇ ਆ ਤੇ ਆਪਾਂ ਦੇਸ਼ ਭਗਤ ਆ ਜੀ, ਠੀਕ ਹੈ।
ਹਾਂਜੀ। ਹੂੰ
ਜੇ ਆਪਾਂ ਆਪਣੇ ਹੱਕ ਸੱਚ ਲਈ ਬੋਲਦੇ ਆ ਤੇ ਆਪਾਂ ਖਾਲਿਸਤਾਨੀ ਆ, ਠੀਕ ਹੈ ਜੀ।
ਹੂੰ
ਬਾਬਾ ਜੀ, ਆਪਾਂ ਖਾਲਿਸਤਾਨੀ ਕਿਹੜੀ ਗੱਲੋਂ ਆ, ਮੈਨੂੰ ਇਹ ਦੱਸੋ ਜੀ।
ਕੀ ਲੱਗਦਾ ਇਹ ਟੈਗ ਕਦੋਂ ਸਾਡੇ ਤੋਂ ਹਟੂਗਾ? ਇਹ ਕਿਉਂ ਲਾਇਆ ਲਾਇਆ ਜਾਂਦਾ ਸਰਕਾਰਾਂ ਵੱਲੋਂ ਸਾਡੇ ਤੇ ਇਹ ਟੈਗ?
ਬਾਬਾ ਜੀ, ਇਹ ਚੁਰਾਸੀ ਤੋਂ ਇਹ ਸਾਨੂੰ ਉਹ ਗੱਲ ਟਾਰਗੇਟ ਕਰਦੇ ਆਉਂਦੇ ਆ।
ਹੂੰ।
ਉਹਨੂੰ ਸੰਤ ਭਿੰਡਰਾਂਵਾਲਾ ਨਹੀਂ ਕਹਿਣ ਦਿੰਦੇ, ਕਹਿੰਦੇ ਉਹ ਸੰਤ ਕਿਉਂ ਆ ਜੀ?
ਹੂੰ
ਸੰਤ ਵੇਖੋ ਬਾਬਾ ਜੀ, ਉਹ ਕਿਸੇ ਲਈ ਨਹੀਂ ਖੜਿਆ ਜਾਂ ਕੁਛ ਨਹੀਂ, ਉਹਨੇ ਆਪਣੇ ਹੱਕ ਸੱਚ ਦੀ ਆਵਾਜ਼ ਚੁੱਕੀ, ਠੀਕ ਹੈ ਜੀ।
ਹੂੰ ਬਿਲਕੁਲ।
ਹੱਕ ਸੱਚ ਦੀ ਆਵਾਜ਼ ਚੁੱਕਣਾ ਵੀ ਬੜੀ ਵੱਡੀ ਗੱਲ ਹੈ ਜੀ।
ਹੂੰ
ਉਹਨੂੰ ਵੇਖੋ ਕੋਈ ਜਾਨ ਨਾਲ ਨਹੀਂ, ਕੋਈ ਆਪਣਾ ਉਹ ਗੱਲ ਪੈਸੇ ਦਾ ਮੋਹ ਨਹੀਂ, ਕੋਈ ਚੀਜ਼ ਦਾ ਮੋਹ ਬੰਦੇ ਨੇ ਨਹੀਂ, ਠੀਕ ਹੈ ਜੀ।
ਹੂੰ
ਜਿਹੜਾ ਬੰਦਾ ਹੁਣ ਸਾਡੇ ਸਿੱਖ ਆ ਬਾਬਾ ਜੀ, ਕਿੰਨਾ ਚਿਰ ਹੋ ਗਿਆ ਉਹ ਗੱਲ ਦਸਵੇਂ ਪਾਤਸ਼ਾਹੀ ਤੋਂ ਲੈ ਕੇ ਅੱਜ ਤੱਕ ਸੀਸ ਦਿੰਦੇ ਆਉਂਦੇ ਆ।
ਹੂੰ
ਨੌਵੇਂ ਪਾਤਸ਼ਾਹੀ ਨੇ ਵੀ ਪਹਿਲੇ ਤੇ ਸਭ ਤੋਂ ਪਹਿਲੇ ਨੌਵੇਂ ਪਾਤਸ਼ਾਹੀ ਦਾ ਸੀਸ ਲੱਥਿਆ, ਠੀਕ ਹੈ ਜੀ।
ਹਾਂਜੀ ਹਾਂਜੀ। ਹੂੰ
ਦਸਵੇਂ ਪਾਤਸ਼ਾਹੀ ਨੇ ਆਪਣੀ ਕੁਰਬਾਨੀ ਕੀਤੀ, ਫਿਰ ਚਾਰ ਸਾਹਿਬਜ਼ਾਦੇ, ਪੰਜ ਆਪਣੇ ਸਾਹਿਬਜ਼ਾਦੇ, ਸਾਰੇ ਚਾਰੇ ਮੁਖਤਾਰੇ ਜਿੰਨੇ ਹੋਏ। ਆਪਾਂ ਬਾਬਾ ਜੀ ਅੱਜ ਤੱਕ ਸ਼ਹੀਦੀਆਂ ਦਿੰਦੇ ਆਉਂਦੇ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਆਪਾਂ ਲੱਖਾਂ ਦੇ ਹਿਸਾਬ ਨਾਲ ਸ਼ਹੀਦੀਆਂ ਦੇ ਚੁੱਕੇ ਆ ਜੀ, ਤੇ ਸਾਡੇ ਲੱਖਾਂ ਜਾਣਿਆਂ ਦਾ ਅੱਜ ਤੱਕ ਇਹਨਾਂ ਕੋਲ ਰਿਕਾਰਡ ਹੀ ਨਹੀਂ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹੂੰ
ਦਰਬਾਰ ਸਾਹਿਬ ਕਿੰਨੇ ਬੇਦੋਸ਼ੇ ਮਾਰੇ ਗਏ ਬਾਬਾ ਜੀ, ਉਹਨਾਂ ਦੀ ਅੱਜ ਤੱਕ ਇਹਨਾਂ ਕੋਲ ਕਿਸੇ ਦਾ ਨਾਮ ਹੀ ਨਹੀਂ ਹੈਗਾ ਕਿੰਨੇ ਬੱਚੇ ਮਰੇ।
ਹੂੰ ਹੂੰ
ਤਿੰਨ ਤਿੰਨ ਸਾਲ ਦੇ ਬੱਚੇ ਮਰੇ ਬਾਬਾ ਜੀ ਉਹਦੇ ਵਿੱਚ, ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ, ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੋਣਾ, ਉਹ ਕਿੱਧਰੋਂ ਖਾਲਿਸਤਾਨੀ ਹੋ ਗਏ ਬਾਬਾ ਜੀ, ਉਹ ਕਿੱਧਰੋਂ ਇਹਨਾਂ ਨੇ ਗੈਂਗਸਟਰ ਬਣਾ ਤੇ ਗੈਂਗਸਟਰ।
ਹੂੰ, ਬਿਲਕੁਲ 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 ਬਿਲਕੁਲ। ਹੂੰ ਆਪਾਂ ਭਾਈ ਜਸਵੰਤ ਸਿੰਘ ਖਾਲਸ ਖਾਲੜਾ ਜੀ ਦੀ ਗੱਲ ਕਰਦੇ ਹਾਂ।
ਜੀ
ਉਹਨਾਂ ਨੇ ਇੱਕ ਫਾਈਲ ਤਿਆਰ ਕੀਤੀ ਜਿਹਦੇ ਵਿੱਚ ਹਰੇਕ ਬੱਚੇ ਦਾ ਨਾਮ ਹੀ ਜਿਹੜਾ ਉੱਨੀ ਸੌ ਚੁਰਾਸੀ ਵਿੱਚ ਹਰਿਮੰਦਰ ਸਾਹਿਬ ਵਿੱਚ ਜਿਹਦੀ ਸ਼ਹਾਦਤ ਹੋਈ, ਤੇ ਉਸ ਦੇ ਉੱਤੇ ਫਿਲਮ ਬਣਾਈ ਗਈ ਦੀ- ਦਿਲਜੀਤ ਦੋਸਾਂਝ ਵੱਲੋਂ, ਜਿਹੜੀ ਕਿ ਸੈਂਟਰ ਵੱਲੋਂ ਰੋਕ ਦਿੱਤੀ ਗਈ।
ਜੀ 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 ਜੀ।
ਕੀ ਕਾਰਨ ਹੈ ਹਜੇ ਤੱਕ ਰਿਲੀਜ਼ ਨਹੀਂ ਕ- ਕਰਨ ਦਿੱਤੀ ਗਈ?
ਬਾਬਾ ਜੀ ਖਾਲੜਾ ਸਾਹਿਬ ਕਿਹੜੇ ਇਹਨਾਂ ਨੂੰ ਮਿਲ ਗਏ ਸੀ, ਖਾਲੜਾ ਸਾਹਿਬ ਨੂੰ ਵੀ ਉਹ ਗੱਲ ਗੁਪਤੀ ਕਰਤਾ ਸੀ, ਗਵਾਹ ਕਰ ਲਿਆ ਸੀ, ਠੀਕ ਹੈ ਜੀ।
ਹੂੰ ਹਾਂਜੀ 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 ਹਾਂਜੀ।
ਹੁਣ ਦੇਖੋ ਪੱਚੀ ਹਜ਼ਾਰ ਬੰਦੇ ਦੀ ਫਾਈਲ ਇੱਕ ਲਿਆਉਣੀ ਕਿੱਡੀ ਵੱਡੀ ਬਹਾਦਰੀ ਦੀ ਗੱਲ ਹੈ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਉਹ ਬੰਦੇ ਨੂੰ ਇਹਨਾਂ ਨੇ ਰਾਤੋਂ ਰਾਤ ਗਾਇਬ ਕਰਤਾ ਜੀ, ਠੀਕ ਹੈ ਜੀ।
ਹਾਂਜੀ।
ਉਹ ਇਹਨਾਂ ਨੇ ਨਾ ਉਹਨਾਂ ਦਾ ਕੋਈ ਪਤਾ ਲੱਗਾ ਅੱਜ ਤੱਕ ਕਿੱਥੇ ਗਏ ਨੇ ਕਿੱਥੇ। ਸਾਡੇ ਬਾਬਾ ਜੀ ਚੰਗੇ ਚੰਗੇ ਯੋਧਾ ਇਹਨਾਂ ਨੇ ਖੋਏ ਆ ਸਾਡੇ ਤੋਂ, ਠੀਕ ਹੈ ਜੀ।
ਬਿਲਕੁਲ। ਹਾਂਜੀ ਹਾਂਜੀ।
ਅੱਜ ਇੱਥੇ ਭਈਏ ਸਾਰੇ ਵਾਸ ਕਰਨ ਦੇ ਆ ਜੀ, ਠੀਕ ਹੈ ਜੀ।
ਹੂੰ,
ਕੱਲ੍ਹ ਮੈਂ ਬਾਬਾ ਜੀ ਹਰਿਮੰਦਰ ਸਾਹਿਬ ਗਿਆ ਹਾਂ। ਹਰਿਮੰਦਰ ਸਾਹਿਬ ਕਿੰਨੀ ਸੰਗਤ ਹੁੰਦੀ ਆ, ਤੁਸੀਂ ਆਪ ਅਣਗਿਣਤ ਹੁੰਦੀ ਜੇ, ਠੀਕ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਅਣਗਿਣਤ ਸੰਗਤ, ਉਹਦੇ ਵਿੱਚ ਸਿਰਫ ਮੈਨੂੰ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਅੰਮ੍ਰਿਤਧਾਰੀ ਬੰਦੇ ਵਿਖੇ ਹੋਣੇ ਜੇ, ਇਸ ਤੋਂ ਵੱਧ ਨਹੀਂ ਵਿਖੇ ਹੋਣੇ ਜੇ।
ਹੂੰ ਹੂੰ
ਕਿਉਂਕਿ ਬਾਬਾ ਜੀ ਅਸਲ ਵਿੱਚ ਸਾਨੂੰ ਇਹਨਾਂ ਨੇ ਭਈਏ ਦੇ ਬੱਸਾਂ ਦੇ ਬੱਸਾਂ, ਟ੍ਰੇਨਾਂ ਦੀਆਂ ਟ੍ਰੇਨਾਂ ਲੈ ਕੇ ਇੱਥੇ ਸੁੱਟੀ ਜਾਂਦੇ ਆ ਬਾਬਾ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਹੁਣ ਭਈਏ ਬਾਬਾ ਜੀ ਉਹ ਸਾਡੇ ਗਲ ਪੈਂਦੇ ਆ।
ਹੂੰ
ਅਸਲ ਵਿੱਚ ਇਹ ਆਪਾਂ ਜਿਹੜੀਆਂ ਫੜੀਆਂ ਨਾ, ਸਾਨੂੰ ਵਾਹਿਗੁਰੂ ਨੇ ਜੇ ਬਖਸ਼ੀ ਆ, ਇਹ ਕੋਈ ਵਜ੍ਹਾ ਤੋਂ ਬਖਸ਼ੀ ਆ, ਠੀਕ ਹੈ ਜੀ।
ਹੂੰ
ਨਹੀਂ ਤੇ ਸਾਡੇ ਦੇ ਗਲਵਿਆਂ ਨੂੰ ਤੇ ਸਾਡੇ ਦਸਤਾਰਾਂ ਨੂੰ ਕਦੋਂ ਦੇ ਹੱਥ ਪਏ ਹੋਣ, ਨਹੀਂ ਤੇ ਭਈਆਂ ਨੇ ਤੇ ਸਾਨੂੰ ਉਹ ਗੱਲ ਛਿੱਤਰ ਮਾਰਨ ਇੱਥੇ।
ਹੂੰ
ਤੇ
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਸ਼ਸਤਰ ਬਹੁਤ ਜ਼ਰੂਰੀ ਹੋ ਗਏ।
ਬਿਲਕੁਲ ਬਾਬਾ ਜੀ ਸ਼ਸਤਰ ਜ਼ਰੂਰੀ ਆ ਜੀ।
ਵੇਖੋ ਬਾਬਾ ਜੀ, ਅੱਜ ਨਹੀਂ ਤੇ ਕੱਲ੍ਹ ਮੁੜ ਕੇ ਸਾਰੇ ਨੂੰ ਆਉਣਾ ਹੀ ਪੈਣਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਸਾਰੇ ਵੀਰ ਭਰਾਵਾਂ ਨੂੰ ਸ਼ਸਤਰ ਚੁੱਕਣੇ ਹੀ ਪੈਣੇ ਆ।
ਹਾਂਜੀ ਹਾਂਜੀ।
ਵੇਖੋ ਬਾਬਾ ਜੀ, ਇਹ ਜਿਹੜਾ ਸ਼ਸਤਰ ਆ ਨਾ, ਆਪਾਂ ਕਿਸੇ ਦੀ ਗੁਲਾਮੀ ਨਹੀਂ ਆਪਾਂ ਨੂੰ ਕਰਨ ਦਿੰਦੇ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਆਪਾਂ ਇਹਦੇ ਨਾਲ ਖੋਹ ਕਰਨੀ ਆ, ਨਾ ਕਿਸੇ ਉਹ ਗੱਲ ਕਿਸੇ ਧੀ ਭੈਣ ਦੀ ਆਪਾਂ ਇੱਜ਼ਤ ਲੁੱਟਣੀ, ਨਾ ਕੁਛ।
ਹੂੰ।
ਆਪਾਂ ਸਿਰਫ ਤੇ ਸਿਰਫ ਇਹ ਲੋਕਾਂ ਦੀ ਰੱਖਿਆ ਲਈ ਆ, ਠੀਕ ਹੈ ਜੀ।
ਬਿਲਕੁਲ, ਆਪਣੀ ਤੇ ਕਿਸੇ ਦੀ ਰੱਖਿਆ ਕਰਨੀ।
ਹਾਂਜੀ, ਆਪਣੀ ਬਾਬਾ ਜੀ ਆਪਾਂ ਕਦੋਂ ਨਹੀਂ, ਕਦੀ ਨਹੀਂ ਕੀਤੀ, ਆਪਣੀ ਕਦੀ ਨਹੀਂ ਕੀਤੀ ਜੇ ਮਹਾਰਾਜ ਦੇ ਟਾਈਮ ਤੋਂ, ਆਪਾਂ ਸਿਰਫ ਲੋਕਾਂ ਦੀ ਕੀਤੀ ਆ ਸੇਵਾ ਜੀ, ਠੀਕ ਹੈ ਜੀ।
ਹੂੰ। ਅੱਛਾ। ਬਿਲਕੁਲ ਬਿਲਕੁਲ, ਇਹ ਇਹ ਤਾਂ ਗੱਲ ਠੀਕ ਹੈ।
ਨੌਵੇਂ ਪਾਤਸ਼ਾਹ ਜੀ ਨੇ ਵੀ ਉਹ ਗੱਲ ਸਾਡੇ ਲਈ ਥੋੜ੍ਹੀ ਉਹ ਸੀਸ ਉਹਨਾਂ ਨੇ ਉਹ ਗੱਲ ਇਹਨਾਂ ਲਈ ਵਾਰੇ ਆ ਜੀ, ਹਿੰਦੂਆਂ ਲਈ, ਹਿੰਦੂਆਂ ਲਈ ਵਾਰੇ ਸੀ ਨੌਵੇਂ ਪਾਤਸ਼ਾਹ ਜੀ ਨੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਜੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਕਹਿ ਦੋ, ਛੋਟੇ ਸਾਹਿਬਜ਼ਾਦੇ ਚਾਰ ਦੇ ਚਾਰ ਹੀ ਸ਼ਹੀਦ ਕਰਾਏ, ਰੱਖ ਇੱਕ ਵੀ ਰੱਖ ਸਕਦੇ ਸੀ ਬਾਬਾ ਜੀ, ਠੀਕ ਹੈ ਜੀ, ਚਾਰ ਦੇ ਚਾਰ ਹੀ ਕਿਉਂ ਵਾਰੇ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਹੂੰ, ਸਹੀ ਗੱਲ ਹੈ।
ਠੀਕ ਹੈ, ਆਪਾਂ ਉਹਨਾਂ ਨੂੰ ਕੀ ਦਿੱਤਾ ਅੱਜ ਤੱਕ ਮਹਾਰਾਜ ਨੂੰ?
ਹੂੰ।
ਠੀਕ ਹੈ ਜੀ, ਜਿੱਦਾਂ ਦੇ ਉਹ ਗੱਲ ਆਪਾਂ ਹੋਏ ਆ ਨਾ, ਉੱਦਾਂ ਦਾ ਮਹਾਰਾਜ ਹੋ ਗਿਆ, ਠੀਕ ਹੈ ਜੀ।
ਹੂੰ।
ਮਹਾਰਾਜ ਵੀ ਅਸਲ ਵਿੱਚ ਸਾਡੇ ਤੋਂ ਰੁੱਸੇ ਹੋਏ ਆ ਜੀ।
ਹੂੰ।
ਜਿੰਨਾ ਚਿਰ ਆਪਾਂ ਵੇਖੋ ਜੀ, ਹੁਣ ਆਪਾਂ ਹਜ਼ੂਰ ਸਾਹਿਬ ਜਾਈਏ ਬਾਬਾ ਜੀ, ਉੱਥੇ ਹਰ ਬੰਦਾ ਤਿਆਰ ਬਾਈ ਤਿਆਰ ਮਿਲਦਾ, ਠੀਕ ਹੈ ਜੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹੂੰ।
ਦਸਮ ਦਾ ਪ੍ਰਕਾਸ਼ ਆ ਤਿਆਰ। ਇੱਥੇ ਬਾਬਾ ਜੀ ਆਪਣੇ ਦਰਬਾਰ ਸਾਹਿਬ ਕਿਉਂ ਨਹੀਂ ਦਸਮ ਦਾ ਪ੍ਰਕਾਸ਼ ਹੋ ਸਕਦਾ ਜੀ?
ਮੈਂ ਪੁੱਛਣਾ ਚਾਹੁੰਦਾ ਕਿ ਦ- ਅ, ਦਰਬਾਰ ਸਾਹਿਬ ਤੇ ਛੱਡੋ, ਆਮ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਘੱਟ ਆ ਦਸਮ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼। ਇਹ ਇਹ ਕਿਉਂ ਆ ਮਤਲਬ?
ਬਾਬਾ ਜੀ
ਕਿੱਥੇ ਘਾਟ ਰਹਿ ਜਾਂਦੀ? ਸਿਰਫ ਨਿਹੰਗਾ ਸਿੰਘਾਂ ਦੇ ਜੇ ਆਪਾਂ ਡੇਰਿਆਂ ਦੇ ਵੇਖੀਏ ਉੱਥੇ ਆ ਪ੍ਰਕਾਸ਼, ਹਨਾ?
ਬਾਬਾ ਜੀ ਮੇਰੀ ਗੱਲ ਸੁਣੋ, ਪ੍ਰਕਾਸ਼ ਦੇ ਚਲੋ ਠੀਕ ਆ, ਅਸਲ 'ਚ ਸਾਡੇ ਗ੍ਰੰਥੀ ਸਿੰਘ ਰਹਿ ਹੀ ਕਿੰਨੇ ਗਏ ਜੇ, ਮੈਨੂੰ ਇਹ ਦੱਸੋ ਬਾਬਾ ਜੀ।
ਹੂੰ। ਇਹ ਗੱਲ ਤਾਂ ਹੈਗੀ, ਬਹੁਤ ਘੱਟ ਗਏ ਆ।
ਹੁਣ ਹਾਂ,
ਅੱਜ ਦੇ ਟਾਈਮ ਤੇ ਕੋਈ ਵੀ ਗ੍ਰੰਥੀ ਸਿੰਘ ਮੈਨੂੰ ਲੱਗਦਾ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਅਗਾੜੀ ਗ੍ਰੰਥੀ ਸਿੰਘ ਬਣੇ।
ਗ੍ਰੰਥੀ ਸਿੰਘ ਬਣੇ ਬਾਬਾ ਜੀ, ਠੀਕ ਹੈ ਜੀ।
ਹੂੰ।
ਹੁਣ ਗ੍ਰੰਥੀ ਸਿੰਘ ਦੀ ਇੱਕ ਇੰਟਰਵਿਊ ਥੋੜ੍ਹੇ ਸਮੇਂ ਇੱਕ ਸਤਨਾਮ ਬਾਬਾ ਜੀ ਹੀ, ਉਹਨਾਂ ਦੀ ਇੰਟਰਵਿਊ ਮੈਂ ਸੁਣੀ ਸੀ। ਉਹ ਕਹਿੰਦੇ ਆ ਸਾਨੂੰ ਤਨਖਾਹ ਪੰਜ ਹਜ਼ਾਰ ਰੁਪਈਆ ਮਿਲਦੀ ਹੈ ਜੀ, ਠੀਕ ਹੈ ਜੀ, ਅਤੇ ਪੰਜ ਹਜ਼ਾਰ ਤਨਖਾਹ ਮਿਲਦੀ ਹੈ ਅਤੇ ਹਾਂਜੀ, ਵੇਖੋ ਬਾਬਾ ਜੀ, ਹੁਣ ਇਹ ਸੈਨਿਕ ਆ, ਪੁਲਿਸ ਆ, ਸਾਰੇ ਜਿੰਨੇ ਆਪਣੇ ਜਵਾਨ ਆ ਜੀ, ਲੱਖਾਂ ਰੁਪਈਆ ਸੈਲਰੀ ਸਾਰਿਆਂ ਦੀ ਆ, ਹੈਗੀ ਜੇ ਬਾਬਾ ਜੀ, ਠੀਕ ਹੈ ਜੀ।
ਅੱਛਾ। ਪੰਜ ਹਜ਼ਾਰ ਨਾਲ ਕਿੱਦਾਂ ਗੁਜ਼ਾਰਾ ਕਰਦੇ ਹੋਣਗੇ? ਹਾਂਜੀ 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 ਬਿਲਕੁਲ।
ਉਹਨਾਂ ਨੇ ਸ਼ਸਤਰ ਨਹੀਂ ਚੁੱਕਦੇ ਲੱਖਾਂ ਰੁਪਈਆ ਵੀ ਲੈ ਕੇ? ਜਿਹੜਾ ਡੰਡਾ ਬਾਬਾ ਜੀ ਉਹ ਵੀ ਸ਼ਸਤਰ ਆ ਜੀ, ਠੀਕ ਆ।
ਹੂੰ।
ਜਿਹੜੀ ਉਹਨਾਂ ਕੋਲ ਪਿਸਤੌਲਾ ਉਹ ਵੀ ਸ਼ਸਤਰ ਹੀ ਆ, ਸਾਰੇ ਉਹਨਾਂ ਕੋਲ ਸ਼ਸਤਰ ਹੀ ਆ ਨਾ ਬਾਬਾ ਜੀ।
ਹੂੰ। ਹਾਂਜੀ ਹਾਂਜੀ ਹੈਗਾ।
ਸਾਡੇ ਲੋਕ ਜਦੋਂ ਧਰਨਿਆਂ 'ਤੇ ਬੈਠੇ ਹੁੰਦੇ ਨਾ, ਉਹੀ ਸ਼ਸਤਰ ਵਰਦੇ ਆ ਸਾਡੇ, ਅਤੇ ਆਪਾਂ ਬਾਬਾ ਜੀ ਫ੍ਰੀ ਵਿੱਚ ਉਹ ਗੱਲ ਲੋਕਾਂ ਦੀ ਸੇਵਾ ਕਰਨੇ ਆ, ਠੀਕ ਹੈ ਜੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਲੱਖਾਂ ਰੁਪਈਆ ਲੈ ਕੇ ਸੇਵਾ ਕਰਦੇ, ਸਾਨੂੰ ਫ੍ਰੀ ਵਿੱਚ ਵੀ ਨਹੀਂ ਸੇਵਾ ਕਰਨ ਦਿੰਦੇ।
ਹੂੰ।
ਜਦੋਂ ਆਪਾਂ ਸੇਵਾ ਕਰਨ ਦੇ ਹੁੰਦੇ, ਸਾਨੂੰ ਕਹਿ ਦਿੰਦੇ ਆ ਜੀ ਇਹ ਉਹ ਖਾਲਿਸਤਾਨੀ ਆ ਜੀ।
ਇਹ ਗੱਲ ਤਾਂ ਸਹੀ ਤੁਹਾਡੀ। ਹੂੰ। ਇਹ ਜਿਹੜਾ ਤੁਸੀਂ ਅੰਮ੍ਰਿਤ ਸੰਚਾਰ ਕਰਾਉਣਾ ਵਾ, ਇਹਦੇ ਵਿੱਚ ਕਿਹੜੀ ਉਮਰ ਦੇ ਬੱਚੇ ਆ ਜਾਂ ਫਿਰ ਕਿਹੜੇ ਕਿਹੜੇ?
ਜੀ। ਬਾਬਾ ਜੀ ਹਰ ਇੱਕ ਵੇਖੋ ਉਹਦੇ ਵਿੱਚ ਧੀਆਂ ਭੈਣਾਂ ਵੀ ਆਪਣੀਆਂ ਹੈਗੀ ਆ, ਇੱਥੋਂ ਤੱਕ ਕਿ ਮੈਂ ਆਪਣੀ ਮੰਮੀ ਨੂੰ ਸਭ ਤੋਂ ਪਹਿਲੇ ਅੰਮ੍ਰਿਤ ਛਕਾਉਣ ਲੱਗਾ ਜੀ।
ਹਰੇਕ ਦੇ? ਹੂੰ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਬਾਬਾ ਜੀ ਵੇਖੋ, ਮੈਨੂੰ ਇਹ ਆ, ਮੇਰੀ ਮੰਮੀ ਜੀ ਨੇ ਮੈਨੂੰ ਆਪ ਕਿਹਾ, ਮੈਨੂੰ ਆਪ ਮੇਰਾ ਦਿਲ ਕਰਨ ਡਿਆ ਅੰਮ੍ਰਿਤ ਛਕਣ ਨੂੰ।
ਹੂੰ। ਅੱਛਾ।
ਮੈਂ ਕਿਹਾ ਮੰਮੀ ਇਹਦੇ ਤੋਂ ਵੱਡੀ ਕਿਹੜੀ ਗੱਲ ਹੁੰਦੀ, ਅੰਦਰੋਂ ਆਵਾਜ਼ ਆਉਂਦੀ ਬਾਬਾ ਜੀ।
ਹੂੰ, ਮੈਨੂੰ ਲੱਗਦਾ ਇਹ ਆਵਾਜ਼ ਅੰਦਰੋਂ ਹੀ ਆਉਂਦੀ ਹੈ ਆਪਣੀ, ਇਹ ਕਿਸੇ ਦੇ ਆਪਾਂ ਧੱਕੇ ਨਾਲ ਵੀ ਨਹੀਂ ਹਨਾ, ਜੇ ਆਪਾਂ ਕਹਿੰਦੇ ਕਿ ਫੜ ਫੜ ਕੇ ਤੇ ਕਰਦੀ ਕਿਸੇ ਨੂੰ ਹਨਾ ਛਕਾ ਦਈਏ, ਪਰ ਉਹ ਗੱਲ ਨਹੀਂ ਬਣਦੀ ਫਿਰ ਜਿੰਨੀ ਦੇਰ ਤੱਕ ਅੰਦਰੋਂ ਆਵਾਜ਼ ਨਹੀਂ ਹੁੰਦੀ ਹਨਾ।
ਜੀ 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 ਬਾਬਾ ਜੀ ਉਹਦੀ ਮਰਜ਼ੀ ਬਿਨਾਂ ਕਹਿੰਦੇ ਪੱਤਾ ਵੀ ਨਹੀਂ ਹਿਲਦਾ ਜੀ, ਅਤੇ ਉਹਦੀ ਮਰਜ਼ੀ ਜਿੰਨਾ ਚਿਰ ਹੋਊਗੀ ਨਹੀਂ ਉਨਾ ਚਿਰ ਆਪਾਂ ਅੰਮ੍ਰਿਤ ਵੀ ਨਹੀਂ ਛਕ ਸਕਦੇ ਜੇ।
ਬਿਲਕੁਲ। ਹੂੰ।
ਹੁਣ ਮੇਰੇ ਨਾਲ ਬਾਬਾ ਜੀ ਜਿਹੜੇ ਵਾਕਿਏ ਹੋਏ ਨਾ, ਅਤੇ ਅੱਜ ਤੱਕ ਲੋਕਾਂ ਦੀ ਰੂਹ ਕੰਬ ਜਾਂਦੀ ਆ।
ਹਾਂਜੀ ਹਾਂਜੀ। ਹੂੰ।
ਠੀਕ ਹੈ ਜੀ। ਬਾਬਾ ਜੀ ਮੇਰੇ ਨਾ ਦੋ ਸਾਲ ਪਹਿਲੇ ਗੋਲੀ ਚੱਲੀ ਸੀ ਅਤੇ ਮਹਾਰਾਜ ਦੀ ਕਿਰਪਾ ਇੰਨੀ ਹੋਈ, ਉਹ ਗੋਲੀ ਕੜੇ ਦੇ ਵੱਜ ਕੇ ਆਹ ਹੱਥ ਦੇ ਵੱਜੀ ਆ ਜੇ, ਅਤੇ ਨਾ ਕਿਸੇ ਢਿੱਡ 'ਚ ਨਾ ਕੋਈ ਸੀਨੇ 'ਚ, ਕਿਤੇ ਨਹੀਂ ਵੱਜੀ ਬਾਬਾ ਜੀ ਉਹ ਗੋਲੀ।
ਅੱਛਾ। ਹੂੰ। ਅੱਛਾ, ਕੜੇ ਨੇ ਬਚਾ ਕਰ ਲਿਆ।
ਠੀਕ ਹੈ ਜੀ। ਹਾਂ, ਕੜੇ ਨੇ, ਇਹ ਮਹਾਰਾਜ ਦਾ ਬਖਸ਼ਿਆ ਹੋਇਆ ਕੜਾ ਜੇ, ਅਤੇ ਇੰਨੀ ਸੇਵਾ ਬਖਸ਼ੀ ਉਹਨੇ ਮਹਾਰਾਜ ਨੇ ਮੈਨੂੰ।
ਹੂੰ। ਮਤਲਬ ਬਿਲਕੁਲ ਤੁਹਾਡੇ ਲਾਗਿਓਂ ਲੰਘ ਗਈ ਹੈ ਕੋਈ।
ਲੰਘ ਕੇ ਬਾਬਾ ਜੀ ਆਹ ਵੇਖੋ ਹੱਥ 'ਚੋਂ ਆਰ ਪਾਰ ਹੋਈ ਜੇ, ਆਰ ਪਾਰ ਹੋਈ ਜੇ ਗੋਲੀ।
ਅੱਛਾ ਅੱਛਾ। ਠੀਕ ਹੈ ਠੀਕ ਹੈ।
ਅਤੇ ਮਹਾਰਾਜ ਫਿਰ ਉਸ ਤੋਂ ਬਾਅਦ ਮਹਾਰਾਜ ਨੇ ਮੈਨੂੰ, ਮੇਰੀ ਗੱਡੀ ਪਲਟ ਗਈ ਇੱਥੇ, ਇਹ ਆਪਣਾ ਭੰਡਾਰੀ ਪੁਲ ਨਹੀਂ ਜੇ, ਇੱਥੋਂ ਗੱਡੀ ਪਲਟੀ, ਉਸ ਤੋਂ ਬਾਅਦ ਮੈਂ ਉੱਥੋਂ ਵੀ ਨਿਕਲ ਗਿਆ, ਵਾਹਿਗੁਰੂ ਦੀ ਕਿਰਪਾ ਹੋਈ ਦੇ।
ਹਾਂਜੀ ਹਾਂਜੀ। ਹੂੰ। ਅੱਛਾ। ਠੀਕ ਹੈ ਜੀ।
ਮਹਾਰਾਜ ਵੇਖੋ ਜੇ ਉਹਨੇ ਮੈਨੂੰ ਨਵਾਂ ਜਨਮ ਦਿੱਤਾ ਨਾ, ਮੈਂ ਉਹਦੀ ਸੇਵਾ 'ਚ ਹੀ ਲਾਉਂਦਾ ਜੇ ਉਹ ਜਨਮ।
ਹਾਂਜੀ ਹਾਂਜੀ। ਹੂੰ।
ਮੈਂ ਨਾ ਕਿਸੇ ਉਹ ਗੱਲ ਆਪਣੇ ਘਰਦਿਆਂ ਲਈ ਲਾਉਂਦੇ ਆ ਜੇ, ਨਾ ਆਪਣੇ ਲਈ ਲਾਉਂਦੇ ਆ। ਜਦੋਂ ਇਹ ਮਹਾਰਾਜ ਨੇ ਜਿੰਨੀ ਸੇਵਾ ਲਿਖੀ ਆ ਨਾ, ਉਹ ਆਪਾਂ ਨਿਭਾਵਾਂਗੇ ਜੀ।
ਹੂੰ। ਹੂੰ।
ਠੀਕ ਹੈ ਜੀ। ਉਹਦੇ ਲਈ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਸਾਨੂੰ ਜੇਲ੍ਹ ਕਰ ਦੇਣ ਸਾਨੂੰ ਵੀ, ਪਰ ਐਨ ਐਸ ਲਾ ਕੇ ਕੱਢੀ ਜਾਣ ਜਿੰਨਾ ਚਿਰ ਮਰਜ਼ੀ, ਉਹ ਗੱਲ ਆਪਾਂ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ।
ਉਹ ਆਪਾਂ ਉਹ ਵਾਹਿਗੁਰੂ ਦੀ ਸੇਵਾ ਨਿਭਾਉਂਦੇ ਰਹਿਣਾ ਜੀ ਜਿੰਨਾ ਚਿਰ ਇਹ ਸਾਹ ਆ, ਕਿਉਂਕਿ ਸਾਹ ਉਹਦੇ ਬਖਸ਼ੇ ਹੋਏ ਆ।
ਬਿਲਕੁਲ। ਹੂੰ। ਹੂੰ।
ਠੀਕ ਹੈ ਜੀ। ਆਪਾਂ ਰੋਜ਼ ਹੀ ਉਹਦੇ ਕੋਲ ਸਾਹ ਨਵਾਂ ਆਧਾਰ ਮੰਗ ਕੇ ਤੇ ਉਹ ਗੱਲ ਉਹਦਾ ਸ਼ੁਕਰੀਆ ਕਰਦੇ। ਆਪਾਂ ਦੋ ਟਾਈਮ ਅਰਦਾਸ ਕਰਨੇ ਆ ਨਾ, ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੇ, ਆਪਾਂ ਆਪਣੇ ਲਈ ਨਹੀਂ ਅਰਦਾਸ ਕਰੀਦੀ ਜੀ, ਸਰਬੱਤ ਦੇ ਭਲੇ ਦੀ ਕਰੀਦੀ ਹੈ।
ਬਿਲਕੁਲ। ਹੂੰ। ਹੂੰ।
ਉਹ ਸਰਬੱਤ ਦੇ ਭਲੇ ਵਿੱਚ ਹਰ ਉਹ ਗੱਲ ਹਿੰਦੂ ਵੀ ਆ, ਮੁਸਲਿਮ ਵੀ ਆ, ਈਸਾਈ ਧਰਮ ਦੇ ਸਾਰਿਆਂ ਲਈ ਕਰੀਦੀ ਜੀ।
ਹੂੰ। ਬਹੁਤ ਵਧੀਆ, ਨਹੀਂ ਸਹੀ ਹੈ। ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਸਾਡੀ ਇੰਟਰਵਿਊ ਇਸ ਟਾਈਮ ਦੇਖਦੇ, ਪੋਡਕਾਸਟ ਦੇਖ ਰਹੇ ਆ, ਕੀ ਕਹਿਣਾ ਚਾਹੋਗੇ ਕਿ ਉਹ ਵੀ ਨਾਲ ਜੁੜ ਸਕਦੇ ਆ, ਕਿ ਕਿਹੜੀ ਜਗ੍ਹਾ ਤੇ ਅੰਮ੍ਰਿਤ ਸੰਚਾਰ ਕਰ ਰਹੇ ਹੋ?
ਜੀ। ਬਾਬਾ ਜੀ ਸਾਰੇ ਜੁੜਨਗੇ, ਮਹਾਰਾਜ ਨੇ ਆਖਿਆ ਜੀ।
ਨਹੀਂ ਨਹੀਂ, ਹੁਣ ਜਿਹੜਾ ਸਤਾਈ ਤਰੀਕ ਨੂੰ ਕਰ ਰਹੇ ਹੋ ਉਹ ਕਿੱਥੇ ਕਰ ਰਹੇ ਹੋ, ਉਹਦਾ ਦੱਸ ਦਿਓ ਸਾਰਿਆਂ ਨੂੰ, ਜੇ ਕੋਈ ਆਉਣਾ ਚਾਹੁੰਦਾ ਹੋਵੇ ਤਾਂ ਉਹ ਵੀ ਆ ਆ ਸਕਦਾ।
ਬਾਬਾ ਜੀ ਇਹ ਆਪਾਂ ਸ਼ੀਸ਼ਗੰਜ ਸਾਹਿਬ ਆਪਣਾ ਸ਼ਹੀਦਾਂ ਸਾਹਿਬ ਛਕਾਉਂਦੇ ਹਾਂ ਸਤਾਈ ਜਨਵਰੀ ਨੂੰ।
ਹੂੰ।
ਉੱਦਣ ਬਾਬਾ ਜੀ ਜਿਹੜਾ ਤੇ ਬੰਦਾ ਤਿਆਰ ਬਾਈ ਤਿਆਰ ਹੋਊਗਾ, ਠੀਕ ਹੈ ਜੀ।
ਹੂੰ। ਬਿਲਕੁਲ।
ਆਪਾਂ ਇਹ ਨਹੀਂ ਬਾਬਾ ਜੀ ਕਹਿੰਦੇ, ਵੇਖੋ ਕੋਈ ਵੀ ਧਰਮ ਦਾ ਆ ਸਕਦਾ ਉਹਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਹੂੰ।
ਆਪਾਂ ਕਿਸੇ ਨੂੰ ਜ਼ਬਰਦਸਤੀ ਨਹੀਂ ਸੱਦਣੇ ਜਾਂ ਕੁਛ ਨਹੀਂ, ਸਾਡੇ ਉਹ ਨਹੀਂ ਆ, ਤੁਸੀਂ ਸਾਡੇ ਧਰਮ 'ਚ ਹੀ ਆਓ। ਉਹ ਮਹਾਰਾਜ ਸਾਰੇ ਜਿਹੜਾ ਵੀ ਕੋਈ ਆਪਣੇ ਧਰਮ 'ਚ ਨਾਮ ਜਪਣ ਡਿਆ ਨਾ, ਉਹ ਇੱਕ ਓੰਕਾਰ ਦਾ ਹੀ ਨਾਮ ਜਪਣ ਡਿਆ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਸਾਡੇ ਮਹਾਰਾਜ ਨੇ ਇਹੀ ਕਿਹਾ ਇੱਕ ਓੰਕਾਰ, ਇੱਕ ਓੰਕਾਰ ਦਾ ਮਤਲਬ ਹੀ ਇਹੀ ਆ, ਸਾਰੇ ਧਰਮ ਇੱਕ ਆ ਜੀ।
ਹੂੰ
ਇਹਦੇ ਆਪਾਂ ਹੀ ਮੂਰਖ ਆ ਜਿਹੜੇ ਆਪਾਂ ਵਿਸ਼ੇ ਦੇ ਭਟਕੇ ਹੋਏ ਆ, ਲੜਦੇ ਰਹਿੰਦੇ ਆ, ਉਹ ਹਿੰਦੂ ਆ ਜੀ, ਉਹ ਮੁਸਲਿਮ ਆ ਜੀ। ਉਹ ਬਾਬਾ ਜੀ ਅਸਲ ਵਿੱਚ ਸਾਨੂੰ ਲੋਕਾਂ ਨੇ ਨਾ ਇਹ ਮਾਈਂਡ ਵਾਸ਼ ਕਰਕੇ ਭੜਕਾਉਂਦੇ ਆ ਜੀ, ਇਹ ਮਾਈਂਡ ਵਾਸ਼ ਕੀਤੇ ਗਏ ਆ ਜੀ।
ਹੂੰ ਹੂੰ।
ਹੁਣ ਉਹ ਜਿਹੜਾ ਮੁਸਲਿਮ ਵੀਰ ਸੀ ਜਿਹਨੇ ਸਾਡੇ ਦਰਬਾਰ ਸਾਹਿਬ ਆ ਕੇ ਥੁੱਕ ਕੇ ਗਿਆ ਇੱਕ ਹਿਸਾਬ ਦਾ, ਠੀਕ ਹੈ ਜੀ, ਉਹ ਆਪਾਂ ਆਖੀਏ ਉਹ ਮੂਰਖ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੂੰ
ਵੇਖੋ ਜੇ ਆਪਣੇ ਗੁਰੂ ਨਾਨਕ ਦੇਵ ਜੀ ਹੀ, ਗੁਰੂ ਨਾਨਕ ਦੇਵ ਜੀ ਦੀ ਸਾਰੇ ਪੂਜਾ ਕਰਦੇ ਆ ਜੀ, ਉਹਨਾਂ ਨੂੰ ਧਿਆਉਂਦੇ ਆ ਜੀ, ਠੀਕ ਹੈ ਜੀ, ਉਹਨਾਂ ਨੂੰ ਸੀਸ ਧਿਆਉਂਦੇ।
ਹੂੰ ਹੂੰ। ਬਿਲਕੁਲ ਬਿਲਕੁਲ।
ਹੁਣ ਆਪਣਾ ਪਾਕਿਸਤਾਨ 'ਚ ਗੁਰੂ ਨਾਨਕ ਦੇਵ ਜੀ ਨੂੰ ਕਿੰਨਾ ਮੰਨਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਆਪਾਂ ਜਾਈਏ ਨਾ ਹਜ਼ੂਰ ਸਾਹਿਬ, ਕਿੰਨੇ ਮੁਸਲਮਾਨ ਆਉਂਦੇ ਆ, ਬੜਾ ਮੰਨਦੇ ਆ ਜੀ, ਮੁਸਲਮਾਨ ਬਹੁਤ ਮੰਨਦੇ ਆ ਜੀ ਬਾਬਾ ਜੀ।
ਹੂੰ। ਮੁਸਲਮਾਨ ਬੜਾ ਮੰਨਦੇ, ਹਾਂਜੀ ਹਾਂਜੀ, ਮੰਨਦੇ ਆ ਗੁਰੂ ਨਾਨਕ ਦੇਵ। ਹੂੰ। ਕਰਤਾਰਪੁਰ ਸਾਹਿਬ ਇਹ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੇ ਵੱਖਰੀ ਇੱਕ ਬਣਾਈ ਹੋਈ ਜਗ੍ਹਾ ਹਨਾ।
ਜੀ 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 ਬਾਬਾ ਜੀ, ਅਸਲ ਵਿੱਚ ਬਾਬਾ ਜੀ ਇਹਨਾਂ ਨੂੰ ਜਿਹੜੇ ਮੁੱਦੇ ਆ ਨਾ, ਮੁੱਦਿਆਂ ਨੂੰ ਆਪਾਂ ਭੜਕੇ ਹੋਏ ਆ ਬਾਬਾ ਜੀ।
ਹੂੰ। ਹਾਂਜੀ ਹਾਂਜੀ। ਹੂੰ
ਜਿੰਨਾ ਚਿਰ ਆਪਾਂ ਆਪਣੇ ਮੁੱਦਿਆਂ 'ਤੇ ਵਾਪਸ ਨਾ ਮੁੜ ਕੇ ਆਏ ਨਾ, ਹਰ ਬੰਦਾ ਆਪਣੇ ਹੱਕਾਂ ਲਈ ਬੋਲਿਆ ਨਾ, ਉਨਾ ਚਿਰ ਆਪਾਂ ਇਹ ਛਿੱਤਰ ਹੀ ਖਾਣੇ ਆ ਜੀ, ਇਹ ਛਿੱਤਰ ਹੀ ਖਾਣੇ ਆ ਇਹਨਾਂ ਨੇ।
ਹੂੰ ਹੂੰ ਹੂੰ। ਠੀਕ ਹੈ।
ਆਪਾਂ ਇਹੋ ਗੱਲ ਬਾਬਾ ਜੀ, ਇੱਕ ਹੋਰ ਗੱਲ ਵੇਖੋ ਹੁਣ, ਇਹ ਸੋਚੀ ਸਮਝੀ ਗੱਲ ਆ, ਇਹਨਾਂ ਨੇ ਸਾਨੂੰ ਸ੍ਰੀ ਸਾਹਿਬ ਲੋਕਾਂ ਨੇ ਪੈਂਟਾਂ ਦੇ ਵਿੱਚ ਪਾਉਣੇ ਚਾਲੂ ਕਰਤੇ ਆ, ਪਜਾਮਿਆਂ ਦੇ ਵਿੱਚ, ਤੇ ਲੋਕਾਂ ਨੂੰ ਪਤਾ ਨਾ ਲੱਗ ਜੇ ਜੀ ਆਪਾਂ ਅੰਬਰ ਛਕਿਆ ਹੋਇਆ, ਅੰਮ੍ਰਿਤ ਛਕਿਆ।
ਹੂੰ ਹੂੰ।
ਕਿਉਂ ਬਾਬਾ ਜੀ ਲੋਕਾਂ ਨੂੰ ਪਤਾ ਨਾ ਲੱਗ ਜੇ ਅੰਮ੍ਰਿਤ ਛਕਿਆ? ਉਹ ਲੁਕਾ ਕੇ ਉਸ ਤੋਂ ਬਾਅਦ ਇਹਨਾਂ ਨੇ ਦਾਰੂ ਵੀ ਕਈਆਂ ਨੇ ਪੀਣੀ ਹੁੰਦੀ ਆ, ਠੀਕ ਹੈ ਜੀ, ਕਈਆਂ ਨੇ ਚਿਕਨ ਵੀ ਖਾਣਾ ਇਹਨਾਂ ਨੇ।
ਅੱਛਾ। ਹੂੰ
ਬਾਬਾ ਜੀ ਗੱਲ ਤੇ ਉਹੀ ਹੀ ਆ ਨਾ, ਜਿੰਨਾ ਚਿਰ ਵੇਖੋ ਜੇ ਤੁਸੀਂ ਅੰਮ੍ਰਿਤ ਛਕਿਆ ਜੇ ਤੇ ਰੇਕਾ ਪਾਓ, ਠੀਕ ਠੀਕ ਹੈ ਜੀ, ਤੇ ਉਸ ਤੋਂ ਬਾਅਦ ਤੁਸੀਂ ਤਿਆਰ ਬਾਈ ਤਿਆਰ ਰਹੋ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ।
ਮਹਾਰਾਜ ਨੇ ਸਾਨੂੰ ਤਿਆਰ ਬਾਈ ਤਿਆਰ ਕਿਹਾ ਗਿਆ, ਕਿਉਂ ਕਿਹਾ ਗਿਆ ਬਾਬਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਆਉਣ ਵਾਲਾ ਵੇਲਾ ਨਾ, ਸਭ ਤੋਂ ਜਿਹਨੂੰ ਕਹਿ ਦਿੰਦੇ ਭਿਆਨਕ ਤੋਂ ਖਤਰਨਾਕ ਤੋਂ ਖਤਰਨਾਕ, ਉਹ ਆਉਣ ਵਾਲਾ ਬਾਬਾ ਜੀ।
ਹੂੰ। ਭਿਆਨਕ। ਹੂੰ।
ਅਸਲ ਵਿੱਚ ਸਾਨੂੰ ਘਰਾਂ ਚੋਂ ਕੱਢ ਕੇ ਸਾਡੀਆਂ ਮਾਵਾਂ ਭੈਣਾਂ ਦੀ ਇਹਨਾਂ ਨੇ ਇੱਜ਼ਤ ਲੁੱਟਣ ਆਉਣਾ, ਠੀਕ ਹੈ ਜੀ। ਇਹ ਬਾਹਰ ਦੇ ਨਹੀਂ ਕਿਸੇ ਨੇ ਆਉਣਾ ਜਾਂ ਕੁਛ, ਇਹ ਅਸਲ 'ਚ ਜਿਹੜੇ ਦੇ ਹੁਣ ਜੇ ਬਾਬਾ ਜੀ ਰੱਬ ਆ ਤੇ ਉੱਥੇ ਸ਼ੈਤਾਨ ਵੀ ਆ, ਸਾਡੇ ਵਿੱਚ ਦੋ ਜਣੇ ਵਾਸ ਕਰਦੇ ਆ ਜੀ, ਠੀਕ ਹੈ ਜੀ।
ਬਿਲਕੁਲ। ਹੂੰ, ਹਰੇਕ ਧਰਮ 'ਚ ਮਾੜੇ ਚੰਗੇ ਲੋਕ ਹੁੰਦੇ ਆ।
ਹਾਂਜੀ, ਮਾੜੇ ਹੁਣ ਕੋਈ ਵੀ ਹੁੰਦਾ ਟੋਪਿਕ ਛੇੜ ਦਿੰਦੇ ਆ ਜੀ, ਇਹ ਸਿੱਖ ਇੱਦਾਂ ਕਰਦੇ, ਸਿੱਖ ਉੱਦਾਂ ਕਰਦੇ। ਬਾਬਾ ਜੀ ਸਿੱਖ ਹੀ ਕਿਉਂ ਗਲਤ ਕੰਮ ਕਰਨ ਦਿਆ? ਸਿੱਖ ਆਪਣਾ ਕਦੀ ਗਲਤ ਨਹੀਂ, ਨਾ ਸਿੱਖ ਸਾਡਾ ਖੋਹ ਕਰਦਾ, ਨਾ ਕਿਸੇ ਦੀ ਉਹ ਗੱਲ ਇੱਜ਼ਤ ਲੁੱਟਦਾ, ਨਾ ਕੁਛ। ਹੁਣ ਇਹ ਜਿਹੜਾ ਜਲੰਧਰ ਹੋਇਆ ਸੀ ਵਾਕਿਆ ਤੇਰਾਂ ਸਾਲ ਦੀ ਬੱਚੀ ਨਾਲ, ਹਾਂਜੀ, ਉਹ ਉਹਨੂੰ ਕਿਹਾ ਗਿਆ ਜੀ ਇਹ ਸਿੱਖ ਹੀ, ਇਹ ਅੰਮ੍ਰਿਤਧਾਰੀ ਸਿੱਖ ਹੀ, ਇਹਨੇ ਦੇ ਗ੍ਰੰਥੀ ਸਿੰਘ ਹੀ ਤੇ ਜਿਹਨੇ ਰੇਪ ਕੀਤਾ।
ਹੂੰ ਵੱਡੀ ਉਮਰ ਦਾ ਇੱਕ ਬਜ਼ੁਰਗ ਸੀ ਜਿਹੜਾ। ਹੂੰ
ਬਾਬਾ ਜੀ ਜਿਹੜੇ ਬੰਦਾ ਇਹ ਕੰਮ ਕਰਦਾ ਨਾ, ਉਹ ਕਿਸੇ ਧਰਮ ਦਾ ਨਹੀਂ ਆ। ਆਪਾਂ ਕਿਸੇ ਧਰਮ ਨਾਲ ਨਹੀਂ ਉਹਨੂੰ, ਆਪਾਂ ਕਿਸੇ ਧਰਮ ਨਾਲ ਨਹੀਂ ਉਹਨੂੰ ਜੋੜਦੇ ਜੀ।
ਬਿਲਕੁਲ ਸਹੀ ਗੱਲ, ਸਹੀ ਗੱਲ, ਜੋੜ ਨਹੀਂ ਸਕਦੇ ਉਹਨੂੰ ਆਪਾਂ। ਹੂੰ
ਆਪਾਂ ਇਹ ਨਹੀਂ ਕਵਾਂਗੇ ਜੀ ਉਹ ਪਹਿਲੇ ਮੁਸਲਮਾਨ ਸੀ ਜਾਂ ਉਹ ਹਿੰਦੂ ਸੀ। ਉਹ ਬਾਬਾ ਜੀ ਜਿਹੜਾ ਸ਼ੈਤਾਨ ਉਹ ਸ਼ੈਤਾਨ ਹੀ ਰਹਿਣਾ, ਉਹਨੂੰ ਜਿੰਨਾ ਮਰਜ਼ੀ ਉਹ ਗੱਲ ਆਪਾਂ ਬਾਣਾ ਪਵਾ ਲਈਏ, ਉਹਨੂੰ ਪੰਜ ਕਤਾਰਾ ਪਵਾ ਲਈਏ, ਉਹਨੇ ਸ਼ੈਤਾਨ ਨੇ ਸ਼ੈਤਾਨ ਹੀ ਰਹਿਣਾ ਸਾਰੀ ਉਮਰ।
ਹੂੰ ਮਤਲਬ ਅਸੀਂ ਭੇਸ ਬਦਲ ਲੈਂਦੇ, ਪਰ ਅੰਦਰਲੇ ਅੰਦਰਲੀ ਜਿਹੜੀ ਸਾਡੀ ਹੈਗੀ ਆ ਉਹ ਨਹੀਂ ਆਪਾਂ ਸਾਫ਼ ਕਰਦੇ, ਹਨਾ।
ਭੇਸ ਬਦਲ ਲੈਂਦੇ, ਅੰਦਰਲਾ ਜਿਹੜਾ ਸ਼ੈਤਾਨ ਆ ਨਾ ਬਾਬਾ ਜੀ, ਉਹ ਨਹੀਂ ਆ ਅਸਲ ਵਿੱਚ।
ਹੂੰ
ਬਾਬਾ ਜੀ ਆਹ ਮਨ ਸਾਫ਼ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ ਤੇ ਇਹ ਆ ਜੀ।
ਹਾਂਜੀ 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 ਬਿਲਕੁਲ ਬਿਲਕੁਲ।
ਮਨ ਸਾਫ਼ ਹੋਵਾਂਗਾ ਤਾਂ ਫੇਰ ਹੀ ਆਪਾਂ ਉਹ ਗੱਲ ਕਿਸੇ ਦੀ ਰੱਖਿਆ ਕਰ ਸਕਦੇ ਹਾਂ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ।
ਤੇ ਹੁਣ ਤੁਸੀਂ ਆਪ ਵੇਖੋ ਬਾਬਾ ਜੀ, ਛੇ ਜਾਣਿਆਂ ਨੇ ਪੰਦਰਾਂ ਸਾਲ ਦੀ ਬੱਚੀ ਨੂੰ ਅਗਵਾ ਕਰਕੇ ਰੱਖਿਆ ਹੋਇਆ ਸੀ।
ਪਾਕਿਸਤਾਨ ਚ।
ਠੀਕ ਹੈ ਜੀ।
ਹੂੰ
ਉਹਨਾਂ ਨੇ ਦੋ ਸੌ ਜਾਣਾ ਸਾਡਾ ਸਿੱਖ ਵੀਰ ਗਿਆ, ਉਹਨਾਂ ਨੇ ਉਹਨੂੰ ਕੁੜੀ ਨੂੰ ਬਚਾਇਆ।
ਉੱਥੇ ਇੰਗਲੈਂਡ ਦੇ ਵਿੱਚ ਹੋਇਆ ਸੀ ਮੇਰੇ ਹਿਸਾਬ ਨਾਲ, ਹਨਾ?
ਤੇ ਇੰਗਲੈਂਡ ਇੰਗਲੈਂਡ 'ਚ ਹੀ ਬਾਬਾ ਜੀ, ਇੰਗਲੈਂਡ 'ਚ ਹੀ, ਹਾਂਜੀ।
ਇੰਗਲੈਂਡ ਚ, ਇੰਗਲੈਂਡ ਚ, ਯੂਕੇ ਚ, ਹਾਂ ਹਾਂ ਹਾਂ।
ਉਹ ਪਾਕਿਸਤਾਨੀ ਮੁੰਡੇ ਸੀ, ਪਰ ਇਹ ਇੰਗਲੈਂਡ 'ਚ ਵਾਕਿਆ ਹੋਇਆ।
ਹੂੰ ਹੂੰ
ਬਾਬਾ ਜੀ ਸਾਡੀ ਆ ਧੀਆਂ ਭੈਣਾਂ ਨੂੰ ਇਹ ਬੇਅਦਬੀ ਕਰਨ ਨੂੰ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ।
ਅੱਛਾ।
ਹਾਂਜੀ, ਇਹ ਪੈਸੇ ਦਿੱਤੇ ਜਾਂਦੇ ਆ ਬੇਅਦਬੀ। ਬਾਬਾ ਜੀ ਸਾਡਾ ਜਿਹੜਾ ਸਿੱਖ ਆ ਨਾ, ਉਹ ਕਦੀ ਧੀਆਂ ਭੈਣਾਂ ਦੀ ਇਹ ਚੀਜ਼ਾਂ ਦੀ ਇੱਜ਼ਤ ਨਹੀਂ ਰੋਲਦਾ ਜੀ।
ਹੂੰ ਸਹੀ ਗੱਲ ਹੈ।
ਠੀਕ ਹੈ ਜੀ। ਉਹ ਕੁੜੀ ਦਾ ਇੱਦਾਂ ਦਾ ਮਾਈਂਡ ਵਾਸ਼ ਕੀਤਾ ਪੰਦਰਾਂ ਸਾਲ ਦੀ ਕੁੜੀ ਦਾ।
ਹੂੰ
ਇਹ ਕਹਿੰਦੇ ਆ ਜੀ ਉਹ ਕੁੜੀ ਆਪਣੀ ਮਰਜ਼ੀ ਦੇ ਨਾਲ ਸਾਡੇ ਕੋਲ ਰਹਿਣ ਡਈ ਆ। ਉਹ ਕੁੜੀ ਦੇ ਬਿਆਨ ਹੋਏ ਤੇ ਕੁੜੀ ਕਹਿੰਦੀ ਮੈਂ ਆਪਣੀ ਮਰਜ਼ੀ ਨਾਲ ਆਈ ਆ ਜੀ।
ਹੂੰ
ਵੇਖੋ, ਹਾਂ, ਵੇਖੋ ਬਾਬਾ ਜੀ ਇੱਕ ਮਾਈਂਡ, ਹੁਣ ਸਾਡੇ ਧਰਮਾਂ ਦੇ ਲੋਕ ਜਿਹੜੇ ਆ ਕਿੰਨੇ ਜਾਣੇ, ਉਹ ਪਾਕਿਸਤਾਨ ਵਾਲੀ ਜਿਹੜੀ ਇੱਕ ਬੀਬੀ ਉੱਥੇ ਆਪਣੇ ਜੱਥੇ ਨਾਲ ਗਈ ਸੀ।
ਹੂੰ ਮਾਈਂਡ ਮਾਈਂਡ ਵਾਸ਼ ਹੋਇਆ ਨਾ ਬੱਚੇ ਦਾ, ਉਹ ਛੋਟੀ ਜਿਹੀ ਬੱਚੀ, ਉਹਨੂੰ ਕੀ ਪਤਾ ਹਨਾ। ਹਾਂਜੀ ਹਾਂਜੀ।
ਹਾਂਜੀ, ਉਹ ਜੱਥੇ ਨਾਲ ਗਈ ਤੇ ਉੱਥੇ ਪਾਕਿਸਤਾਨ ਰਹਿ ਗਈ।
ਉੱਥੇ ਰਹਿ ਪਈ।
ਵੇਖੋ ਨਾ ਉਹ ਕਹਿ ਦਿੰਦੇ ਆ ਨਾ ਘਰ ਕਾ ਨਾ ਘਾਟ ਕਾ, ਤੇ ਉਹਨੂੰ ਫੇਰ ਵਾਪਸ ਭੇਜਿਆ ਬਾਬਾ ਜੀ, ਫੇਰ ਧੱਕੇ ਖਾ ਕੇ ਆਈ ਦੇ ਇੱਥੇ ਆ।
ਹੂੰ ਉਹਨੂੰ ਫੇਰ ਵਾਪਸ ਭੇਜਤਾ ਹੁਣ। ਆ ਗਈ ਵਾਪਸ, ਹਾਂ।
ਵੇਖੋ, ਤੇ ਤੁਸੀਂ ਉੱਧਰ ਜਾਂਦੇ ਜੇ ਉਹ ਗੱਲ, ਇੱਥੇ ਕੀ ਆ, ਉਹ ਬੰਦਿਆਂ ਦੀ ਘਾਟ ਆ।
ਸਹੀ ਗੱਲ ਹੈ। ਹੂੰ ਮਾੜੀ ਗੱਲ ਹੈ।
ਸਿੱਖ ਉਹ ਗੱਲ, ਸਿੱਖ ਬੰਦੇ ਨਾਲ ਤੂੰ ਕਿਸੇ ਨਾਲ ਵਿਆਹ ਕਰ ਲੈ ਇੱਥੇ, ਜੇ ਮਰਨਾ ਹੀ ਇੱਥੇ ਨੱਕ ਡੋਬ ਲਾ, ਦੂਜਾ ਵਿਆਹ ਕਰ ਲਾ, ਜਿਹੜਾ ਉੱਥੇ ਤੈਨੂੰ ਮਿਲਣ ਡਿਆ ਕੁਛ ਸਪੈਸ਼ਲ ਜਾ ਕੇ।
ਹੂੰ ਹੂੰ
ਬਾਬਾ ਜੀ ਗੱਲ ਤੇ ਉਹੀ ਆ, ਇਹ ਅਸਲ ਵਿੱਚ ਜਿਹੜੇ ਆ ਨਾ ਲੋਕ ਲੋਕ ਸਾਡੇ ਮੂਰਖ ਜਿਹਨੂੰ ਕਹਿ ਦਿੰਦੇ ਆ, ਭੇਡ ਚਾਲ ਨਾਲ ਚੱਲਦੇ ਆ।
ਹੂੰ ਹੂੰ
ਭੇਡ ਚਾਲ ਇਹ ਆ ਸਭ ਤੋਂ ਤਗੜੀ, ਜਿੱਦਾਂ ਲੋਕ ਇਹਨਾਂ ਨੂੰ ਕਹੀ ਜਾਂਦੇ ਉੱਦਾਂ ਹੀ ਇਹ ਚੱਲੀ ਜਾਂਦੇ ਆ।
ਹੂੰ ਹੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਨੌ- ਨੌਜਵਾਨ ਪੀੜ੍ਹੀ ਨੂੰ?
ਬਾਬਾ ਜੀ, ਨੌਜਵਾਨਾਂ ਨੂੰ ਤਾਂ ਇਹੀ ਮੈਂ ਕਹੂੰਗਾ, ਸੁਨੇਹਾ ਦਊਂਗਾ, ਮੁੜ ਆਓ ਵਾਪਸ, ਠੀਕ ਹੈ ਜੀ।
ਹੂੰ। ਹੂੰ।
ਜੇ ਮੁੜ ਜਾਓਗੇ ਵਾਪਸ ਤੇ ਚੰਗੇ ਰਹੋਗੇ, ਨਹੀਂ ਤੇ ਕੱਲ੍ਹ ਨੂੰ ਤੁਹਾਡਾ ਉਹ ਹਸ਼ਰ ਹੋਣਾ ਜੇ ਇਹਨਾਂ ਨੇ ਉਹ ਤੁਹਾਡਾ ਹਸ਼ਰ ਕਰਨਾ, ਤੁਸੀਂ ਆਪਣੇ ਆਪ ਨੂੰ ਵੀ ਪਛਾਣ ਨਹੀਂ ਸਕਦੇ ਬਾਬਾ ਜੀ।
ਸਹੀ ਹੈ। ਹੂੰ। ਹੂੰ। ਹੂੰ।
ਵੇਖੋ, ਆਪਾਂ ਮੋਨੇ ਘੋਨੇ ਹੋ ਕੇ ਕੀ ਸਾਬਿਤ ਕਰਨਾ ਚਾਹੁੰਦੇ ਅਸਲ ਵਿੱਚ, ਠੀਕ ਹੈ ਜੀ।
ਹੂੰ।
ਆਪਾਂ ਜਦੋਂ ਕੇਸ ਕਟਾਉਂਦੇ ਹਾਂ, ਕਤਲ ਕਰਾਉਂਦੇ ਹਾਂ ਕੁਛ, ਉਹ ਮਹਾਰਾਜ ਨੂੰ ਆਪਾਂ ਉਂਗਲ ਕਰਨ ਦੇ ਜੀ ਸਭ ਤੋਂ ਤਗੜੀ, ਠੀਕ ਹੈ ਜੀ।
ਹੂੰ। ਹੂੰ।
ਮਹਾਰਾਜ ਨੂੰ ਆਪਾਂ ਉਂਗਲ ਇੱਦਾਂ ਕਰਨੇ, ਉਹਨੂੰ ਆਖੀਦਾ ਤੈਨੂੰ ਬੰਦਾ ਨਹੀਂ ਬਣਾਉਣਾ ਆਇਆ, ਬੰਦਾ ਤੈਨੂੰ ਆਪਾਂ ਬਣਾ ਕੇ ਵਿਖਾਉਂਦੇ ਹਾਂ।
ਹੂੰ।
ਆਪਾਂ ਕਦੀ ਉਹ ਗੱਲ ਮੁੱਛ ਕਟਾ ਕੇ ਆ, ਦਾੜੀ ਉਹ ਕਟਾ ਕੇ, ਕਦੀ ਉਹ ਇੱਥੇ ਮੁੰਡਿਆਂ ਨੇ ਅੱਜ ਕੱਲ੍ਹ ਕੱਟ ਪਵਾਏ ਹੁੰਦੇ ਜੇ, ਕੱਟ ਪਵਾਉਂਦੇ ਆ।
ਹੂੰ। ਹੂੰ।
ਬਾਬਾ ਜੀ ਵੇਖੋ, ਮੈਂ ਇਹੀ ਕਹੂੰਗਾ ਬਾਬਾ ਜੀ, ਸਭ ਤੋਂ ਵੱਡੀ ਆਹ ਸਾਡੀ ਚੀਜ਼ ਹੈ ਜੀ।
ਹੂੰ।
ਇਹ ਮਹਾਰਾਜ ਨੇ ਸਾਨੂੰ ਦਸਤਾਰ ਕਿਉਂ ਬਖਸ਼ੀ ਹੈ ਜੀ, ਠੀਕ ਹੈ, ਦਮਾਲਾ ਕਿਉਂ ਸਜਾਉਣ ਨੂੰ ਕਿਹਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹ ਆਪਾਂ ਕੇਸ ਆਪਾਂ ਕਿਸੇ ਨੂੰ ਵਿਖਾਈ ਦੇਣੀ, ਕਿਸੇ ਦੇ ਸਾਹਮਣੇ ਵੀ ਖੋਲੀ ਦੇਣੀ ਆ।
ਹੂੰ।
ਸਾਨੂੰ ਮਹਾਰਾਜ ਨੇ ਸਾਨੂੰ ਕਿਸੇ ਦੇ ਸਾਹਮਣੇ ਖੋਲ੍ਹਣ ਨੂੰ ਵੀ ਨਹੀਂ ਕਿਹਾ ਗਿਆ।
ਠੀਕ ਹੈ।
ਆਪਾਂ ਦੋ ਟਾਈਮ ਕੇਸ ਵਾਹੀਦੇ ਆ, ਠੀਕ ਹੈ ਜੀ, ਅਤੇ ਪੰਜ ਕਤਾਰਾ ਸਾਡੇ ਨਾਲ ਹੀ ਆਪਣੇ ਨਾਲ ਹੀ ਜਾਂਦੀ ਆ, ਮਰਨ ਤੋਂ ਬਾਅਦ ਵੀ ਬਾਬਾ ਜੀ ਸਾਡੇ ਨਾਲ ਹੀ ਜਾਣੀ ਆ, ਠੀਕ ਹੈ ਜੀ।
ਅੱਛਾ, ਠੀਕ ਹੈ ਜੀ।
ਉਹ ਦਰਗਾਹ ਜਦੋਂ ਆਪਾਂ ਜਾਣਾ ਨਾ, ਉਹਨੇ ਮਹਾਰਾਜ ਨੇ ਆਪਣੇ ਜਿਹੜੇ ਛਾਣ ਛਾਣ ਕੇ ਅੰਦਰ ਲੈ ਕੇ ਜਾਣੇ ਆ, ਜਿਹੜੇ ਉਹਦੇ ਗੁਰੂ ਦੇ ਸਿੱਖ ਹੋਣੇ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੂੰ ਜੇ ਬਾਬਾ ਜੀ ਆਪਾਂ ਉਹ ਗੱਲ ਇੱਦਾਂ ਜਾਵਾਂਗੇ, ਕੀ ਉਹਨੂੰ ਜਾ ਕੇ ਮੂੰਹ ਵਿਖਾਵਾਂਗੇ? ਮੈਨੂੰ ਇਹ ਦੱਸੋ ਜੀ, ਕੀ ਮੂੰਹ ਵਿਖਾਵਾਂਗੇ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਕਿ ਜਿਹੜੇ ਮੋਨੇ ਘੋਨੇ ਆ, ਜੇ ਆਪਾਂ ਉਹਨਾਂ ਨੂੰ ਪਿਆਰ ਨਾਲ ਗੱਲ ਨਾਲ ਲਾਵਾਂਗੇ ਤੇ ਫਿਰ ਮੋੜ ਆਉਣਗੇ।
ਬਾਬਾ ਜੀ? ਵੇਖੋ
ਸਾਡੇ ਵਰਗੇ ਵੀ, ਮੈਂ ਵੀ ਹਜੇ ਨਹੀਂ, ਚਲੋ ਐਡਾ ਖਰਿਆ ਉਤਰਨ ਆ, ਟਾਈਮ ਲੱਗੂਗਾ ਪਰ ਮੋੜ ਆਵਾਂਗੇ।
ਬਾਬਾ ਜੀ, ਇਹ ਮੁੜ ਕੇ ਆਉਣੇ ਆ ਜੀ, ਸਾਰੇ ਮੁੜ ਕੇ ਆਉਣਗੇ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਮਹਾਰਾਜ ਦੀ ਉਹ ਕਹਿ ਦਿੰਦੇ ਆ ਕਲਾ ਹੀ ਇੱਦਾਂ ਦੀ ਚੱਲਣੀ ਜੀ।
ਹਾਂ।
ਕਹਿੰਦੇ ਆ ਜਿੱਧਰੋਂ ਸੂਰਜ ਨਿਕਲੂਗਾ, ਜਿੱਧਰੋਂ ਅਸਤ ਹੋਊ, ਉੱਥੇ ਤੱਕ ਖਾਲਸੇ ਦਾ ਰਾਜ ਹੋਊਗਾ ਬਾਬਾ ਜੀ।
ਕਿਆ ਬਾਤ, ਕਿਆ ਬਾਤ।
ਇਹ ਬਾਬਾ ਜੀ ਖਾਲਸੇ ਦਾ ਰਾਜ ਅਟੱਲ ਆ ਜੀ। ਇੱਕ ਉਹ ਗੱਲ ਜਿਹੜੇ ਮਰਜ਼ੀ ਗ੍ਰੰਥ ਪੜ੍ਹ ਲਓ, ਦਸਵੇਂ ਪਾਤਸ਼ਾਹ ਜੀ ਦੀ ਉਹ ਬਾਣੀ ਪੜ੍ਹ ਲਓ, ਸੌ ਸਾਖੀ ਪੜ੍ਹ ਲਓ, ਇਹ ਅਟੱਲ ਆ ਜੀ, ਇਹ ਹੋਣਾ ਹੀ ਹੋਣਾ ਜੀ।
ਹਾਂਜੀ ਹਾਂਜੀ। ਬਿਲਕੁਲ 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 ਬਿਲਕੁਲ। ਠੀਕ ਹੈ ਜੀ। ਸੋ ਇਹ ਸਨ ਭਾਈ ਸਾਹਿਬ ਭਾਈ ਮਨਰੂਪ ਸਿੰਘ ਜੀ, ਤੇ ਤੁਸੀਂ ਵਿਚਾਰ ਸੁਣੇ ਆ ਮਾਰ ਬਹੁਤ ਹੀ ਵਧੀਆ। ਤੇ ਸਤਾਈ ਤਰੀਕ ਨੂੰ ਸ਼ਹੀਦਾਂ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਭਾਈ ਸਾਹਿਬ ਜੀ ਹੁਣੀ ਅੰਮ੍ਰਿਤ ਸੰਚਾਰ ਕਰ ਰਹੇ ਨੇ, ਤੇ ਤੁਸੀਂ ਵੀ ਪਹੁੰਚ ਸਕਦੇ ਹੋ ਤੇ ਗੁਰੂ ਵਾਲੇ ਬਣ ਸਕਦੇ ਹੋ ਜੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਕਮੈਂਟ ਸੈਸ਼ਨ ਦੇ ਰਾਹੀਂ ਆਪਣਾ ਵਿਚਾਰ, ਆਪਣੀ ਰਾਏ ਜ਼ਰੂਰ ਦੱਸਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੇ ਲਾਗੇ ਆ ਉਹਨੂੰ ਦਬਾ ਲਿਓ, ਫਿਰ ਤੁਹਾਨੂੰ ਨਵੀਆਂ ਨਵੀਆਂ ਹੋਰ ਇਦਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਧੀਆ ਦੇ ਨਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।